Radio India KRPA 1110 AM ਨਾਲ ਜੁੜੇ ਸਮੂਹ ਸਰੋਤਿਆਂ ਦਾ ਪ੍ਰੋਗਰਾਮ ਖੈਰ ਖਬਰ ਦੇ ਵਿੱਚ ਹਾਰਦਿਕ ਸਵਾਗਤ। ਪ੍ਰੋਗਰਾਮ ਦੇ ਵਿਸਥਾਰ ਵਿੱਚ ਫਿਰ ਤੋਂ ਮੇਰਾ ਸਹਿਯੋਗ ਕਰਨਗੇ ਮਨਦੀਪ ਕੌਰ ਜੀ ਸੈਣੀ। ਸੋ ਮਨਦੀਪ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਖੈਰ ਖਬਰ ਦੇ ਵਿੱਚ।
ਬਹੁਤ ਸ਼ੁਕਰੀਆ ਭੰਮ ਸਾਹਿਬ।
ਜੀ, ਸੋ ਅੱਜ ਦਾ ਵਿਸ਼ਾ ਜਿਹੜਾ ਐਕਸਪਲੇਨ ਕਰ ਦਿਓ ਜੀ, ਤਾਂ ਜੋ ਅਸੀਂ ਅੱਗੇ ਵਧ ਸਕੀਏ।
ਜੀ ਭੰਮ ਸਾਹਿਬ, ਅੱਜ ਅਸੀਂ ਇਹੋ ਜਿਹੇ ਇੱਕ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ ਜੋ ਸਾਡੀ ਸਿਹਤ ਪ੍ਰਣਾਲੀ ਦੀਆਂ ਜੜ੍ਹਾਂ ਨੂੰ ਹਿਲਾ ਕੇ ਰੱਖ ਦਊਗੀ। ਗੱਲ ਕਰਾਂਗੇ ਸਾਲ 2023 ਦੀ। ਸਾਲ 2023 ਚ ਪ੍ਰਿੰਸ ਰੂਪਰਟ ਦੇ ਵਿੱਚ ਵਾਪਰਿਆ ਪਰਿਵਾਰਕ ਦੁਖਾਂਤ, ਜਿਸ ਦੇ ਵਿੱਚ ਇੱਕ ਜੋੜਾ ਤੇ ਉਹਨਾਂ ਦੇ ਦੋ ਨਾਬਾਲਗ ਬੱਚਿਆਂ ਦੀ ਮੌਤ 2023 ਦੇ ਵਿੱਚ ਸ਼ੱਕੀ ਮਰਡਰ ਸੁਸਾਈਡ ਕਾਰਨ ਹੋਈ ਸੀ। ਸੋ ਭੰਮ ਸਾਹਿਬ, ਇਹ ਕੋਈ ਇਤਫਾਕ ਨਹੀਂ ਸੀ, ਸਗੋਂ ਇਹ ਸਾਡੀ ਮਾਨਸਿਕ ਸਿਹਤ ਪ੍ਰਣਾਲੀ ਦੀ ਇੱਕ ਵੱਡੀ ਅਸਫਲਤਾ ਸੀ। ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ 2023 ਦੇ ਕੇਸ ਤੇ ਹੁਣ ਗੱਲ ਕਿਉਂ ਕਰ ਰਹੇ ਹਾਂ? ਤਾਂ ਦੱਸ ਦਈਏ ਕਿ ਇਹ ਕੇਸ ਦੀ ਜਾਂਚ ਦੌਰਾਨ ਹੁਣ ਡਾਕਟਰ ਬਾਰਬਰਾ ਕੇਨ ਦੀ ਗਵਾਹੀ ਹੈ ਜਿਹਨੇ ਕੇਸ ਨੂੰ ਉਧੇੜ ਕੇ ਰੱਖ ਦਿੱਤਾ। ਸੋ ਅੱਜ ਅਸੀਂ BC ਵਿੱਚ ਮਾਨਸਿਕ ਸਿਹਤ ਦੇ ਮੁੱਦਿਆਂ ਤੇ ਡੂੰਘਾਈ ਨਾਲ ਚਰਚਾ ਕਰਾਂਗੇ ਅਤੇ ਇਹ ਸਮਝਣ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕਿਵੇਂ ਅਸੀਂ ਆਪਣੇ ਸਮਾਜ ਵਿੱਚ ਅਜਿਹੇ ਹਾਦਸਿਆਂ ਨੂੰ ਰੋਕ ਸਕਦੇ ਹਾਂ। ਸੋ ਗੱਲਬਾਤ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਸਰੋਤਿਆਂ ਦੀ ਜਾਣਕਾਰੀ ਲਈ ਭੰਮ ਸਾਹਿਬ, ਤੁਸੀਂ ਇਹ ਦੱਸ ਦਿਓ ਕਿ ਉਸ ਵਕਤ ਪੂਰੀ ਘਟਨਾ ਕੀ ਵਾਪਰੀ ਸੀ?
ਜੀ ਮਨਦੀਪ ਜੀ, ਹਾਂ, ਪਹਿਲਾਂ ਕਿਉਂਕਿ ਵਿਸ਼ੇ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਉਹ ਵਿਸ਼ਾ ਜਿਸ ਤੇ ਅਸੀਂ ਗੱਲ ਕਰਨ ਜਾ ਰਹੇ ਹਾਂ, ਜਿਹਦੇ ਕਰਕੇ ਇਹ ਵਿਸ਼ਾ ਪੈਦਾ ਹੋਇਆ ਵੀ ਉਹਦੀ ਪਹਿਲਾਂ ਜਾਣਕਾਰੀ ਜਿਹੜੀ ਹੈ ਸਾਡੇ ਸਰੋਤਿਆਂ ਨੂੰ ਜ਼ਰੂਰ ਹੋਣੀ ਚਾਹੀਦੀ ਹੈ। ਸੋ ਬ੍ਰਿਟਿਸ਼ ਕੋਲੰਬੀਆ ਦੇ ਮਿਨਿਸਟਰੀ ਆਫ ਚਿਲਡਰਨ ਤੇ ਫੈਮਿਲੀ ਡਿਵੈਲਪਮੈਂਟ ਜਿਹੜੀ ਹੈ, ਉਹਦੇ ਇੱਕ ਅਧਿਕਾਰੀ ਜਿਹਦਾ ਤੁਸੀਂ ਹੁਣ ਜ਼ਿਕਰ ਕੀਤਾ, ਡਾਕਟਰ ਬਾਰਬਰਾ ਕੇਨ ਨੇ ਕੋਰੋਨਰ ਦੀ ਜਾਂਚ ਦੇ ਦੌਰਾਨ ਦੱਸਿਆ ਕਿ ਪੁਲਿਸ ਰਿਕਾਰਡ ਦੇ ਅਨੁਸਾਰ ਪ੍ਰਿੰਸ ਰੂਪਰਟ ਦੇ ਵਿੱਚ ਜਿਸ ਜੋੜੇ ਤੇ ਦੋ ਨਾਬਾਲਗ ਬੱਚਿਆਂ ਦੀ ਜਿਹੜੀ ਸ਼ੱਕੀ ਹਾਲਤ ਦੇ ਵਿੱਚ ਮੌਤ ਹੋਈ ਸੀ, ਇਸ ਘਟਨਾ ਤੋਂ ਕੁਝ ਦਿਨ ਪਹਿਲਾਂ ਪਰਿਵਾਰ ਦੇ ਜਿਹੜਾ ਮੁਖੀ ਸੀਗਾ, ਜਿਸ ਦਾ ਨਾਂ ਸੀ ਕ੍ਰਿਸਟੋਫਰ ਡੁਆਂਗ। ਕ੍ਰਿਸਟੋਫਰ ਡੁਆਂਗ ਨੂੰ ਮੈਂਟਲ ਹੈਲਥ ਐਕਟ ਦੇ ਤਹਿਤ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਪਰ ਉਹਨੂੰ ਕੁਝ ਘੰਟਿਆਂ ਬਾਅਦ ਹੀ ਹਸਪਤਾਲ ਤੋਂ ਰਿਹਾ ਕਰ ਦਿੱਤਾ ਗਿਆ। ਜਿਹੜੀ ਜਾਂਚ ਦੇ ਵਿੱਚ ਉਦੋਂ ਦੱਸਿਆ ਗਿਆ ਕਿ ਡੁਆਂਗ ਨੇ ਪੁਲਿਸ ਨੂੰ ਕਿਹਾ ਸੀ ਕਿ ਉਹ ਆਪਣੇ ਪਰਿਵਾਰ ਸਮੇਤ ਗੱਡੀ ਚਲਾਉਂਦੇ ਰਹਿਣ ਲਈ ਮਜਬੂਰ ਹੈ, ਕਿਉਂਕਿ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੋਈ ਹੈ। ਹਸਪਤਾਲ ਦੇ ਵਿੱਚ ਡਾਕਟਰੀ ਜਦੋਂ ਉਹਦੀ ਅਸੈਸਮੈਂਟ ਹੋਈ, ਮੁਲਾਂਕਣ ਹੋਇਆ, ਤਾਂ ਉਹਦੇ ਦੌਰਾਨ ਡਾਕਟਰਾਂ ਨੇ ਕਿਹਾ ਕਿ ਉਸ ਵੇਲੇ ਉਹਦੇ ਵਿੱਚ ਖੁਦ ਨੂੰ ਜਾਂ ਕਿਸੇ ਹੋਰ ਨੂੰ ਨੁਕਸਾਨ ਪਹੁੰਚਾਉਣ ਦੀ ਕੋਈ ਨੀਤ ਜਿਹੜੀ ਹੈ ਉਹ ਨਹੀਂ ਸੀ ਲੱਗਦੀ। ਡਾਕਟਰ ਜੈਰਲ ਬੈਲਗਾਰਡ ਨੇ ਇਸ ਕੇਸ ਦੇ ਵਿੱਚ ਗਵਾਹੀ ਦਿੱਤੀ ਹੈ, ਕਿਉਂਕਿ ਇਹਦੀ ਜਾਂਚ ਜਿਹੜੀ ਹੈ ਇਸ ਕਤਲਕਾਂਡ ਦੀ ਜਾਂ ਸੁਸਾਈਡ ਦੀ ਚੱਲ ਰਹੀ ਸੀ। ਸੋ ਉਹਦੇ ਵਿੱਚ ਉਹਨਾਂ ਨੇ ਵੀ ਗਵਾਹੀ ਦਿੱਤੀ ਹੈ ਕਿ ਡੁਆਂਗ ਜਿਹੜਾ ਹੈ ਉਹ ਬਿਲਕੁਲ ਸ਼ਾਂਤ ਸੀ। ਉਹਦਾ ਜਿਹੜਾ ਵਿਹਾਰ ਸੀ ਉਹ ਫਰੈਂਡਲੀ ਸੀ ਤੇ ਪੂਰਾ ਸਪਸ਼ਟ ਸੀਗਾ ਤੇ ਉਹਨੂੰ ਕੋਈ ਗੰਭੀਰ ਜਿਹੜੇ ਇਹੋ ਜਿਹੇ ਲੱਛਣ ਨਹੀਂ ਸੀ ਲੱਗਦੇ ਜਿਹਦੇ ਕਰਕੇ ਕਹਿ ਦਈਏ ਵੀ ਉਹ ਮਾਨਸਿਕ ਤੌਰ ਤੇ ਬਿਮਾਰ ਸੋ ਬਾਅਦ ਦੇ ਵਿੱਚ 13 ਜੂਨ 2023 ਨੂੰ ਪਰਿਵਾਰ ਦੇ ਜਿਹੜੇ ਚਾਰੇ ਮੈਂਬਰ, ਦੋ ਛੋਟੇ ਬੱਚੇ ਔਰ ਇੱਕ ਉਹਦੀ ਘਰਵਾਲੀ ਤੇ ਆਪ, ਇਹ ਚਾਰਾਂ ਦੀਆਂ ਲਾਸ਼ਾਂ ਮਿਲੀਆਂ ਤੇ ਉਹ ਘਰ ਦੇ ਵਿੱਚ ਪਾਏ ਮਿਲੇ ਗਏ।
ਜੀ, ਸੀ। ਜੀ। ਜੀ।
ਸੋ ਕੋਰੋਨਰ ਦੀ ਜਾਂਚ ਦੇ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਜਦੋਂ ਡੁਆਂਗ ਦੇ ਪਿਛਲੇ ਜਿਹੜੇ ਕ੍ਰਿਮੀਨਲ ਜਿਹੜੇ ਰਿਕਾਰਡ ਕਰ ਲਈਏ ਜਾਂ ਉਹਦੇ ਸਬੰਧ ਸੀਗੇ ਜਿਹੜੇ ਕ੍ਰਿਮੀਨਲ ਲੋਕਾਂ ਦੇ ਨਾਲ, ਉਹਦਾ ਜਿਹੜਾ ਰਿਕਾਰਡ ਵੀ ਇਹਨਾਂ ਕੋਲੇ ਮੌਜੂਦ ਸੀਗਾ, ਪਰ ਉਸਨੇ ਆਪਣੀ ਜਾਨ ਨੂੰ ਖਤਰਾ ਹੋਣ ਦੀ ਗੱਲ ਕਹੀ ਸੀ। ਉਹ ਕਹਿੰਦਾ ਸੀ ਵੀ ਮੈਨੂੰ ਧਮਕੀ ਮਿਲੀ ਹੋਈ ਹੈ।
ਜੀ।
ਸੋ ਡਾਕਟਰਾਂ ਨੇ ਮੰਨ ਲਿਆ ਕਿ ਉਸ ਦੀਆਂ ਹਰਕਤਾਂ ਜਿਹੜੀਆਂ ਇਸੇ ਡਰ ਕਰਕੇ ਹੈ, ਉਹਨੂੰ ਕੋਈ ਮਾਨਸਿਕ ਬਿਮਾਰੀ ਨਹੀਂ ਗੀ।
ਜੀ।
ਤੇ ਇਹ ਮਾਮਲਾ ਜਿਹੜਾ ਹੁਣ ਵੀ ਹਾਲਾਂਕਿ ਜੋ ਜਾਂਚ ਦੇ ਅਧੀਨ ਹੈ, ਤਾਂ ਜੋ ਇਹ ਸਮਝਿਆ ਜਾ ਸਕੇ ਕਿ ਜਿਹੜੀ ਉਹਨੂੰ ਰਿਹਾਈ ਕੀਤੀ ਗਈ ਸੀ ਕੁਝ ਸਮੇਂ ਬਾਅਦ ਹੀ, ਉਹ ਜਾਇਜ਼ ਸੀ ਜਾਂ ਨਹੀਂ ਜਾਇਜ਼ ਸੀ।
ਜੀ,
ਸੋ ਤਾਂ ਜੋ ਇਸ ਭਵਿੱਖ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ ਤੇ ਉਸ ਤੋਂ ਬਚਿਆ ਜਾ ਸਕੇ। ਸੋ ਇਹ ਕਤਲ ਦੇ ਨਾਲ ਇਹ ਜੁੜੀਆਂ ਹੋਈ ਜਿਹੜੀ ਅੱਜ ਦਾ ਵਿਸ਼ਾ ਸਾਡਾ ਪੈਦਾ ਹੋਇਆ ਸੋ ਉਸ ਤੇ ਅਸੀਂ ਗੱਲ ਕਰ ਰਹੇ ਹਾਂ।
ਜੀ, ਜੀ। ਸੋ ਭੰਮ ਸਾਹਿਬ, ਪ੍ਰਿੰਸ ਰੂਪਰਟ ਦੁਖਾਂਤ ਵਿੱਚ ਡਾਕਟਰ ਬਾਰਬਰਾ ਕੇਨ ਨੇ ਸਿਸਟਮੈਟਿਕ ਖਾਮੀਆਂ ਨੂੰ ਕਿਵੇਂ ਉਜਾਗਰ ਕੀਤਾ?
ਬਿਲਕੁਲ ਜੀ, ਡਾਕਟਰ ਬਾਰਬਰਾ can ਦੀ ਜਿਹੜੀ ਗਵਾਹੀ ਹੈ BC ਦੀ ਮਾਨਸਿਕ ਸਿਹਤ ਪ੍ਰਣਾਲੀ ਦੇ ਜਿਹੜਾ ਟੁੱਟਿਆ ਤੇ ਖਿਲਰਿਆ ਢਾਂਚਾ ਹੈ ਨਾ ਜਿਹੜਾ, ਉਹਨੂੰ ਬਿਆਨ ਕਰਦੀ ਹੈ।
ਜੀ।
ਉਹਨਾਂ ਨੇ ਸਭ ਤੋਂ ਪਹਿਲਾਂ ਰਿਵਰਵਿਊ ਹਸਪਤਾਲ ਦੇ 2012 ਦੇ ਵਿੱਚ ਬੰਦ ਹੋਣ ਨੂੰ ਇਹਦੇ ਇਸੇ ਮਾਨਸਿਕ ਸਿਹਤ ਦੇ ਬਾਰੇ ਜਿਹੜੇ ਮਾੜੇ ਪ੍ਰਭਾਵ ਜਿਹੜੇ ਆ, ਨਕਾਰਾਤਮਕ ਪ੍ਰਭਾਵ ਸਾਡੇ ਸਮਾਜ ਤੇ ਪਏ ਆ, ਉਹਨਾਂ ਤੇ ਜ਼ੋਰ ਦਿੱਤਾ।
ਜੀ।
ਉਦਾਹਰਨ ਉਹਨਾਂ ਨੇ ਦਿੱਤੀ ਕਿ ਜਦੋਂ ਗੰਭੀਰ ਮਾਨਸਿਕ ਰੋਗੀ ਜਿਵੇਂ ਕਿ ਸਾਈਕੋਸਿਸ ਵਾਲੇ ਸਧਾਰਨ ਹਸਪਤਾਲਾਂ ਦੇ ਵਿੱਚ ਆਉਂਦੇ ਆ ਤਾਂ ਕਹਿੰਦੇ ਉਹਨਾਂ ਲਈ ਖਾਸ ਸੁਰੱਖਿਅਤ ਬੈੱਡ ਨਹੀਂ ਹੁੰਦੇ।
ਜੀ।
ਅੰਕੜੇ ਦੱਸਦੇ ਆ ਕਿ ਰਿਵਰਵਿਊ ਦੇ ਬੰਦ ਹੋਣ ਤੋਂ ਬਾਅਦ BC ਦੇ ਵਿੱਚ ਗੰਭੀਰ ਮਾਨਸਿਕ ਰੋਗੀਆਂ ਲਈ ਬੈੱਡਾਂ ਦੀ ਗਿਣਤੀ ਦੇ ਮੁਕਾਬਲੇ ਬਹੁਤ ਜਿਹੜੀ ਹੈ ਉਹ ਘੱਟ ਸੀ। ਮਰੀਜ਼ ਜ਼ਿਆਦਾ ਸੀ ਲੇਕਿਨ ਬੈੱਡ ਓਨੇ ਲੋੜੀਂਦੇ ਬੈੱਡ ਜਿਹੜੇ ਹੈ ਉਹ ਹਸਪਤਾਲਾਂ ਦੇ ਵਿੱਚ ਮੌਜੂਦ ਨਹੀਂ ਸੀ।
ਜੀ।
ਡਾਕਟਰ ਕੇਨ ਨੇ ਪ੍ਰਿੰਸ ਰੂਪਰਟ ਹਸਪਤਾਲ ਦੀ ਇੱਕ ਉਦਾਹਰਨ ਦਿੱਤੀ ਜਿੱਥੇ ਡੂੰਗ ਨੂੰ ਇੱਕ ਅਜਿਹੇ ਕਮਰੇ ਦੇ ਵਿੱਚ ਉਹ ਕਹਿੰਦੇ ਰੱਖਿਆ ਗਿਆ ਜਿੱਥੇ ਇੱਕ ਖਿੜਕੀ ਵੀ ਸੀ ਤੇ ਉਹ ਬਾਹਰ ਨਿਕਲ ਸਕਦਾ ਸੀ ਉੱਥੋਂ ਆਰਾਮ ਨਾਲ।
ਜੀ, ਜੀ।
ਉਹਨੇ ਕਿਹਾ ਕਿ ਅਜਿਹੇ ਕਮਰੇ ਜਿਹੜੇ ਹੈ ਉਹ ਤਸੀਹੇ ਵਰਗੇ ਹੈ ਉਹਦੇ ਉਸ ਜਿਹੜਾ ਮਰੀਜ਼ ਹੁੰਦਾ, ਕਿਉਂਕਿ ਇਹ ਮਰੀਜ਼ ਨੂੰ ਸੁਰੱਖਿਅਤ ਨਹੀਂ ਰੱਖਦੇ, ਕਿਉਂਕਿ ਜਦੋਂ ਇਹੋ ਜਿਹੇ ਕਮਰੇ ਦੇ ਵਿੱਚ ਜਿੱਥੇ ਜਿਹੜਾ ਬੰਦਾ ਮਾਨਸਿਕ ਤੌਰ ਤੇ ਬਿਮਾਰ ਹੈ ਉਹਨੂੰ ਰਸਤਾ ਜਿਹੜਾ ਐਕਸੈਸ ਆਪਣੇ ਆਪ ਦੇ ਦੇਣਾ ਵੀ ਤੂੰ ਇੱਥੋਂ ਭੱਜ ਵੀ ਸਕਦਾ ਹੈ, ਕਿਉਂਕਿ ਉਹਨੂੰ ਕਿਹੜਾ ਹੱਥ ਕੜੀਆਂ ਲੱਗੀਆਂ ਹੁੰਦੀਆਂ।
ਜੀ।
ਸੋ ਉਹ ਭੱਜ ਵੀ ਸਕਦਾ ਹੈ। ਉਹ ਕਹਿੰਦੇ ਵੀ ਇਹ ਹਾਲਾਤ ਜਿਹੜੇ ਹੈ ਇਹ ਸਾਡੇ ਜਿਹੜੀ ਪ੍ਰਬੰਧ ਦੀ ਨਾਕਾਮੀਆਂ ਕਰਕੇ ਇਹ ਕੁਝ ਹੋਇਆ।
ਜੀ।
ਸੋ ਅੰਕੜੇ ਦੱਸਦੇ ਆ ਕਿ ਛੋਟੇ ਹਸਪਤਾਲਾਂ ਦੇ ਵਿੱਚ ਜਿਹੜੀ ਸਟਾਫ ਦੀ ਕਮੀ ਦੇ ਕਾਰਨ ਡਾਕਟਰਾਂ ਤੇ ਮਰੀਜ਼ਾਂ ਨੂੰ ਇੱਕ ਡਾਕਟਰਾਂ ਦੇ ਨਾ ਬੋਝ ਹੁੰਦਾ ਵੀ ਉਹ ਜਲਦੀ ਤੋਂ ਜਲਦੀ ਛੁੱਟੀ ਦੇਣ ਤਾਂ ਜੋ ਜਿਹੜਾ ਬੈੱਡ ਖਾਲੀ ਹੋਵੇ ਤੇ ਕਿਸੇ ਹੋਰ ਨੂੰ ਦਿੱਤਾ ਜਾ ਸਕੇ।
ਜੀ ਜੀ।
ਸੋ ਇਸੇ ਢੇੜਬੁੰਦ ਦੇ ਵਿੱਚ ਹੀ ਜਿਹੜੀਆਂ ਇਹੋ ਜਿਹੀਆਂ ਗਲਤੀਆਂ ਹੋ ਜਾਂਦੀਆਂ ਜਿਹੜੀਆਂ ਫਿਰ ਪ੍ਰਿੰਸ ਰੂਪਰਟ ਵਰਗੇ ਜਿਹੜੇ ਇਹ ਕਾਂਡ ਵਾਪਰਿਆ ਇਹਦੇ ਵਰਗੇ ਮਤਲਬ ਕਿ ਜਿਹੜੀਆਂ ਹਾਦਸਿਆਂ ਨੂੰ ਫਿਰ ਜਨਮ ਦਿੰਦੇ ਆ ਜੀ। ਜਿਹੜੇ ਇਸ ਤਰ੍ਹਾਂ ਡਾਕਟਰਾਂ ਤੇ ਜਿਹੜਾ ਦਬਾਅ ਹੁੰਦਾ ਹੈ, ਉਹਦੇ ਕਾਰਨ ਕਹਿੰਦੇ 70% ਜਿਹੜੀ ਹੈ ਉਹ ਰੀਐਡਮਿਸ਼ਨ ਹੁੰਦੀ ਹੈ। ਵਾਰ-ਵਾਰ ਮਤਲਬ ਕਿ ਮਰੀਜ਼ ਨੂੰ ਤੂੰ ਜਾਂਦਾ ਰਹਿ ਘਰੇ, ਤੈਨੂੰ ਦੁਬਾਰਾ ਦਾਖਲ ਕਰ ਲਾਂਗੇ, ਹਨਾ ਛੁੱਟੀ ਕਰ ਦੇਣੀ, ਜਬਰੀ ਛੁੱਟੀ ਕਰ ਦੇਣੀ, ਫਿਰ ਉਹਨੂੰ ਫਿਰ ਉਹ ਜਦੋਂ ਮਾਨਸਿਕ ਤੌਰ ਤੇ ਬਿਮਾਰ ਹੋਣਾ ਉਹਨੂੰ ਫਿਰ ਲੈ ਕੇ ਆਉਣਾ, ਕਿ ਉਹ ਇਹ ਜਿਹੜਾ ਲਗਾਤਾਰ ਇਲਾਜ ਨਾ ਮਿਲਣਾ, ਇਹ ਵੀ ਇਸ ਸਮੱਸਿਆ ਨੂੰ ਵੱਡੀ ਕਰਦਾ ਹੈ ਜੀ। ਜੀ ਮਨਦੀਪ ਜੀ।
ਸੋ ਮਾਨਸਿਕ ਸਿਹਤ ਐਕਟ ਦੇ ਤਹਿਤ ਅਸੈਸਮੈਂਟ ਤੇ ਰਿਹਾਈ ਦੀ ਪ੍ਰਕਿਰਿਆ ਦੇ ਵਿੱਚ ਕੀ ਗਲਤੀਆਂ ਹੋਈਆਂ?
ਜੀ, ਸੋ ਮਨਦੀਪ ਜੀ, ਇਸ ਮਾਮਲੇ ਦੇ ਵਿੱਚ ਮਾਨਸਿਕ ਸਿਹਤ ਐਕਟ ਦੀ ਪ੍ਰਕਿਰਿਆ ਦੇ ਵਿੱਚ ਇੱਕ ਵੱਡੀ ਖਾਮੀ ਵੇਖੀ ਗਈ ਹੈ, ਜੋ ਮਿਸਜੱਜਮੈਂਟ ਆਫ ਰਿਸਕ ਔਰ ਉਹਦੇ ਵੱਲ ਜੋ ਸਾਹਮਣੇ ਆਈ ਹੈ, ਉਦਾਹਰਨ ਵਜੋਂ ਕ੍ਰਿਸਟੋਫਰ ਡੋਂਗ ਨੇ ਆਪਣੀ ਪਤਨੀ ਤੇ ਬੱਚਿਆਂ ਨੂੰ ਮਾਰਨ ਦੀ ਧਮਕੀ ਦਿੱਤੀ ਸੀ ਪਹਿਲਾਂ, ਜੋ ਇੱਕ ਦੱਸਦਾ ਸੀ ਕਿ ਇਹ ਸਪਸ਼ਟ ਤੌਰ ਤੇ ਮਨੋਵਿਗਿਆਨਕ ਉਹ ਜਿਹੜੀ ਰੋਗ ਹੈ, ਪਰ ਡਾਕਟਰ ਨੇ ਆਪਣੀ ਅਸੈਸਮੈਂਟ 'ਚ ਉਸ ਨੂੰ ਬਿਲਕੁਲ ਸ਼ਾਂਤ ਤੇ ਫਰੈਂਡਲੀ ਦੱਸਿਆ। ਡਾਕਟਰੀ ਖੋਜ ਦੱਸਦੀ ਹੈ ਕਿ ਮਾਨਸਿਕ ਰੋਗ ਦੇ ਸ਼ਿਕਾਰ ਜਿਹੜੇ ਇਹੋ ਜਿਹੇ ਲੋਕ ਹੈ, ਉਹ 40% ਤੋਂ ਵੱਧ ਇਹੋ ਜਿਹੇ ਮਰੀਜ਼ ਹੁੰਦੇ ਆ ਜਿਹੜੇ ਅਸੈਸਮੈਂਟ ਦੇ ਦੌਰਾਨ ਇਹ ਸਾਬਤ ਹੀ ਨਹੀਂ ਹੋਣ ਦਿੰਦੇ ਕਿ ਉਹਨਾਂ ਨੂੰ ਕੋਈ ਇਹੋ ਜਿਹੀ ਜਿਹੜੀ ਹੈ ਬਿਮਾਰੀ ਹੈਗੀ ਹੈ ਨਾ, ਉਹ ਆਪਦੀ ਜਿਹੜੀ ਬਿਮਾਰੀ ਨੂੰ ਲੁਕਾਉਣ ਦੇ ਸਮਰੱਥ ਹੁੰਦੇ ਆ।
ਵੀ ਕੋਈ
ਸੋ ਇਹਨੂੰ ਡਾਕਟਰੀ ਭਾਸ਼ਾ ਦੇ ਵਿੱਚ ਜੇ ਇਸ ਨੂੰ ਕਹਿਣਾ ਹੋਵੇ ਤਾਂ ਅਨੋਸੋਗਨੋਸੀਆ ਇਹਨੂੰ ਕਹਿੰਦੇ ਨੇ ਇਸ ਬਿਮਾਰੀ ਨੂੰ ਜਾਂ ਇਸ ਵਿਧੀ ਨੂੰ ਜਿਹੜੀ ਕਿ ਉਹ ਲੁਕੋ ਸਕਦਾ ਹੈ। ਸੋ ਇਸ ਤੋਂ ਇਲਾਵਾ ਡੁਆਂਗ ਦਾ ਜਿਹੜਾ ਅਸੈਸਮੈਂਟ ਹੋਈ, ਉਹ ਅਸੈਸਮੈਂਟ ਕਰਨ ਵਾਲਾ ਡਾਕਟਰ ਜਿਹੜਾ ਉਹ ਸੀ ਉਹਦਾ ਆਪਦਾ ਫੈਮਿਲੀ ਡਾਕਟਰ। ਜਦੋਂ ਫੈਮਿਲੀ ਡਾਕਟਰ ਦੇ ਕੋਲੇ ਕੇਸ ਜਾਂਦਾ ਹੈ ਤਾਂ ਨੈਚੁਰਲੀ ਉਹਦੇ ਵਿੱਚ ਨਾ ਕਨਫਲਿਕਟ ਆਫ ਇੰਟਰਸਟ ਜਿਹੜਾ ਹੈ ਉਹ ਪੈਦਾ ਹੋ ਜਾਂਦਾ ਹੈ, ਕਿਉਂਕਿ ਉਹਦੇ ਨਾਲ ਲਿਹਾਜ਼ ਬਣੀ ਹੁੰਦੀ ਹੈ, ਉਹਦੇ ਨਾਲ ਫਰੈਂਡਲੀ ਹੋਇਆ ਹੁੰਦਾ ਬੰਦਾ, ਗੱਲਬਾਤ ਕਰਦਾ ਜਦੋਂ, ਸੋ ਉਹ ਵੀ ਜਿਹੜਾ ਹੈ ਉਹ ਲਾਈਟਲੀ ਲੈਂਦਾ ਹੈ ਛੋਟੀ ਛੋਟੀ ਗੱਲਾਂ ਨੂੰ। ਆਪਾਂ ਵੀ ਦੇਖੀਏ ਜਦੋਂ ਆਪਣਾ ਆਪਦੇ ਫੈਮਿਲੀ ਡਾਕਟਰ ਕੋਲੇ ਜਾਂਦੇ ਹਾਂ, ਉਹ ਇੱਧਰ ਉੱਧਰ ਦੀਆਂ ਗੱਲਾਂ ਮਾਰ ਕੇ ਤੇ ਸਾਡੇ ਨਾਲ ਫਰੈਂਡਲੀ ਹੋ ਜਾਂਦਾ ਤੇ ਉਹ ਕੋਈ ਕੋਈ ਨਹੀਂ ਯਾਰ ਤੂੰ ਆਹ ਲੈ ਲੈ ਗੋਲੀ, ਹਨਾ।
ਜੀ ਜੀ।
ਉਹ ਇਸ ਤਰ੍ਹਾਂ ਦੀ ਜਿਹੜੀ ਸਥਿਤੀ ਹੈ ਉਹ ਆਮ ਤੌਰ ਤੇ ਬਣ ਜਾਂਦੀ ਹੈ ਤੇ ਉਹਦੇ ਕਰਕੇ ਫਿਰ ਜਿਹੜੀ ਨਿਰਪੱਖਤਾ ਨਹੀਂ ਰਹਿੰਦੀ, ਜਿਹੜੀ ਉਹਨੇ ਅਸੈਸਮੈਂਟ ਕਰਨੀ ਸੀ ਉਹਦੇ ਵਿੱਚ ਉਹਦੇ ਨਾਲ ਕਿਤੇ ਨਾ ਕਿਤੇ ਸਮਝੌਤਾ ਹੋ ਜਾਂਦਾ ਹੈ। ਸੋ ਅੰਕੜੇ ਦੱਸਦੇ ਆ ਕਿ 72 ਘੰਟੇ ਦੇ ਆਬਜ਼ਰਵੇਸ਼ਨ ਪੀਰੀਅਡ ਦੇ ਤੋਂ ਬਾਅਦ 60% ਜਿਹੜੇ ਮਰੀਜ਼ ਨੂੰ ਬਿਨਾਂ ਕਿਸੇ ਠੋਸ ਸੁਰੱਖਿਆ ਯੋਜਨਾ ਜੇ ਕਹੀਏ, ਸੇਫਟੀ ਪਲਾਨ ਜਿਹਨੂੰ ਕਹਿੰਦੇ ਆ, ਛੁੱਟੀ ਦੇ ਦਿੱਤੀ ਜਾਂਦੀ ਹੈ, ਕਿਉਂਕਿ ਉਹਨੂੰ ਆਮ ਗੱਲਬਾਤ ਦੇ ਵਿੱਚ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਮਿਸਟਰ ਡੁਆਂਗ ਦੇ ਮਾਮਲੇ ਦੇ ਵਿੱਚ ਵੀ ਫਿਰ ਇਹੀ ਕੁਝ ਗਲਤੀ ਜਿਹੜੀ ਆ ਉਹ ਡਾਕਟਰਾਂ ਤੋਂ ਹੋਈ, ਜਿਹਦੇ ਕਰਕੇ ਏਡਾ ਵੱਡਾ ਜਿਹੜਾ ਸਾਨੂੰ ਨੁਕਸਾਨ ਬਰਦਾਸ਼ਤ ਕਰਨਾ ਪਿਆ ਸਮਾਜ ਨੂੰ, ਔਰ ਇੱਕ ਪਰਿਵਾਰ ਪੂਰੇ ਦੇ ਪੂਰੇ ਪਰਿਵਾਰ ਨੂੰ ਇਸ ਸਿਸਟਮ ਦੀ ਭੇਟ ਚੜ੍ਹਨਾ ਪੈ ਗਿਆ।
ਜੀ ਭੰਮ ਸਾਹਿਬ, BC ਦੇ ਬਾਰੇ ਜੇ ਗੱਲ ਕਰੀਏ ਤੇ BC ਦੇ ਵਿੱਚ ਮਾਨਸਿਕ ਸਿਹਤ ਸਰੋਤਾਂ ਦੀ ਘਾਟ ਦੇ ਕਾਰਨ ਕਿਹੜੀਆਂ ਹੋਰ ਘਟਨਾਵਾਂ ਵਾਪਰੀਆਂ ਤੇ ਅੰਕੜੇ ਕੀ ਦੱਸਦੇ ਆ?
ਸੋ ਜੀ ਮਨਦੀਪ ਜੀ, ਪ੍ਰਿੰਸ ਰੂਪਰਟ ਜਿਹੜਾ ਇਹ ਐਕਸੀਡੈਂਟ ਸੀਗਾ ਜਾਂ ਦੁਖਾਂਤ ਸੀਗਾ, ਇਹ ਕੋਈ ਇਕੱਲਾ ਮਾਮਲਾ ਨਹੀਂ।
ਜੀ।
BC ਦੇ ਵਿੱਚ ਮਾਨਸਿਕ ਸਿਹਤ ਦੇ ਸੰਕਟ ਦੇ ਕਾਰਨ ਕਈ ਘਟਨਾਵਾਂ ਜਿਹੜੀਆਂ ਇਸ ਤੋਂ ਪਹਿਲਾਂ ਵੀ ਵਾਪਰ ਚੁੱਕੀਆਂ।
ਜੀ।
ਜੇ ਉਦਾਹਰਨ ਵਜੋਂ ਵੇਖੀਏ ਤਾਂ 2022 ਦੇ ਵਿੱਚ ਵੈਨਕੂਵਰ ਦੇ ਵਿੱਚ ਪੁਲਿਸ ਨੇ ਇੱਕ ਮਾਨਸਿਕ ਤੌਰ ਤੇ ਇੱਕ ਬਿਮਾਰ ਵਿਅਕਤੀ ਨੂੰ ਗੋਲੀ ਮਾਰਤੀ ਸੀ।
ਜੀ।
ਉਹ ਆਦਮੀ ਕੀ ਸੀ, ਉਹ ਚਾਕੂ ਲੈ ਕੇ ਘੁੰਮ ਰਿਹਾ ਸੀਗਾ।
ਜੀ।
ਉਸ ਦੇ ਅਜਿਹੇ ਮਾਮਲੇ ਦੇ ਵਿੱਚ ਜਦੋਂ ਅਸੀਂ ਪੁਲਿਸ ਨੂੰ ਬੁਲਾਉਣੇ ਆ ਤਾਂ ਇਹ ਮਾਨਸਿਕ ਸਿਹਤ ਦਾ ਹੱਲ ਨਹੀਂ, ਤੇ ਪੁਲਿਸ ਜਿਹੜੀ ਹੈ ਉਹ ਆਪਣੇ ਤਰੀਕੇ ਨਾਲ ਉਸ ਨੂੰ ਟਰੀਟ ਕਰਦੇ ਹੈ।
ਜੀ।
ਔਰ ਉਹਨਾਂ ਨੇ ਕਿਹਾ ਵੀ ਇਹ ਚਾਕੂ ਲੈ ਕੇ ਘੁੰਮ ਰਿਹਾ, ਇਹ ਸਮਾਜ ਵਾਸਤੇ ਖਤਰਨਾਕ ਹੈ ਜੀ, ਇਹ ਉਹ, ਉਹਨੂੰ ਚੈਲੰਜ ਕੀਤਾ ਗਿਆ। ਉਹ ਚੈਲੰਜ ਦੇ ਜਵਾਬ ਦੇ ਵਿੱਚ ਉਹ ਅੱਗੋਂ ਜਵਾਬ ਦਿੰਦਾ ਰਿਹਾ, ਇੱਕ ਮਾਲ ਦੇ ਵਿੱਚ ਸੀਗਾ ਉਹ।
ਜੀ।
ਔਰ ਉਸ ਦੌਰਾਨ ਉਹ ਪੁਲਿਸ ਨੇ ਜਦੋਂ ਉਹਨੇ ਕਿਹਾ ਵੀ ਹਥਿਆਰ ਸੁੱਟ ਕੇ ਤੂੰ ਇਸ ਤਰ੍ਹਾਂ ਲੰਬਾ ਪੈ ਜਾ, ਇਹ ਪੈ, ਜਿਸ ਤਰ੍ਹਾਂ ਪੁਲਿਸ ਕਰਦੀ ਹੁੰਦੀ ਹੈ।
ਜੀ।
ਉਹਨੇ ਉਹ ਜਿਹੜਾ ਕਹਿਣਾ ਨਹੀਂ ਮੰਨਿਆ ਤੇ ਉਹ ਉੱਥੇ ਖੜਾ ਰਿਹਾ।
ਜੀ।
ਤੇ ਇਸੇ ਜੀ ਜਿਹੜਾ ਪੁਲਿਸ ਨੇ ਉਹਨੂੰ ਗੋਲੀ ਮਾਰ ਕੇ ਤੇ ਉੱਥੇ ਮਾਰਤਾ ਸੀ।
ਜੀ।
ਸੋ ਉਹ ਸੀ ਐਕਚੁਅਲੀ ਉਹ ਮਾਨਸਿਕ ਰੋਗੀ। ਸੋ ਅੰਕੜਿਆਂ ਦੇ ਅਨੁਸਾਰ BC ਦੇ ਵਿੱਚ ਪੁਲਿਸ ਦੁਆਰਾ ਮਾਰੇ ਗਏ ਲੋਕਾਂ ਦੇ ਵਿੱਚੋਂ 70% ਤੋਂ ਵੱਧ ਜਿਹੜੇ ਹੈ ਉਹ ਇਸੇ ਮਾਨਸਿਕ ਸੰਕਟ ਦੇ ਨਾਲ ਹੀ ਜੂਝ ਰਹੇ ਸੀ।
ਜੀ।
ਇੱਕ ਹੋਰ ਮੈਂ ਤੁਹਾਨੂੰ ਉਦਾਹਰਨ ਦੱਸਦਾ, 2016 ਦੀ ਹੈ, ਜਦੋਂ ਐਬਸਫੋਰਡ ਦੇ ਇੱਕ ਸਰਕਾਰੀ ਹਾਈ ਸਕੂਲ ਦੇ ਵਿੱਚ ਇੱਕ ਮਾਨਸਿਕ ਤੌਰ ਤੇ ਅਪਸੈਟ ਵਿਅਕਤੀ ਨੇ ਵਿਦਿਆਰਥੀਆਂ ਤੇ ਹਮਲਾ ਕਰਤਾ ਸੀ।
ਜੀ।
ਜਿਸ ਵਿੱਚ ਇੱਕ ਵਿਦਿਆਰਥਣ ਦੀ ਜਿਹੜੀ ਮੌਤ ਹੋਈ ਸੀ ਤੇ ਜ਼ਖਮੀ ਕਈ ਹੋ ਗਏ ਸੀਗੇ।
ਜੀ।
ਸੋ ਅੰਕੜੇ ਇਹ ਦੱਸਦੇ ਆ ਕਿ BC ਦੇ ਵਿੱਚ ਸਿਰਫ 200 ਦੇ ਕਰੀਬ ਜਿਹੜੇ ਹੈ ਉਹ ਉੱਚ ਸੁਰੱਖਿਆ ਵਾਲੇ ਮਾਨਸਿਕ ਸਿਹਤ ਬੈੱਡ ਹੈ, ਜਦੋਂ ਕਿ ਜਿਹੜੀ ਗਿਣਤੀ ਹੈ ਉਹ ਮਰੀਜ਼ਾਂ ਦੀ ਬਹੁਤ ਵੱਧ ਹੈ, ਕਿਉਂਕਿ 5 ਮਿਲੀਅਨ ਜਿਹੜਾ ਦੀ ਆਬਾਦੀ ਹੋਵੇ ਤੇ ਉੱਥੇ ਬੈੱਡ ਹੋਣ ਸਿਰਫ 200, ਤਾਂ ਨੈਚੁਰਲੀ ਅਸੀਂ ਸਮਝ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਮਾਨਸਿਕ ਸਿਹਤ ਜਿਹੜੀ ਹੈ ਉਹਦੇ ਚ ਵਿਗਾੜ ਦੀਆਂ ਜ਼ਿਆਦਾ ਸੰਭਾਵਨਾਵਾਂ ਨੇ। ਬਹੁਤ ਸਾਰੇ ਕਾਰਨ ਹੁੰਦੇ ਆ। ਤੁਸੀਂ ਦੇਖਿਆ ਸੜਕਾਂ ਦੇ ਉੱਤੇ ਜਿਹੜੇ ਨਸ਼ੇ ਦੇ ਕਰਕੇ ਪਏ ਲੋਕ, ਉਹਦਾ ਕਾਰਨ ਇਹੀ ਹੁੰਦਾ ਵੀ ਉਹ ਕਿਸੇ ਨਾ ਕਿਸੇ ਇਹੋ ਜਿਹੇ ਸੰਕਟ 'ਚ ਹੀ ਹੁੰਦੇ ਆ, ਚਾਹੇ ਉਹਨਾਂ ਦੇ ਰਿਹਾਇਸ਼ ਦਾ ਸੰਕਟ ਹੋਵੇ, ਚਾਹੇ ਖਾਣੇ ਪੀਣੇ ਦਾ ਹੋਵੇ ਜਾਂ ਕੋਈ ਹੋਰ, ਉਹ ਹਰੇਕ ਬੰਦਾ ਆਸਰਾ ਫਿਰ ਭਾਲਦਾ।
ਜੀ। ਜੀ। ਜੀ।
ਜੇ ਅਸੀਂ ਸਾਡੇ ਗੱਲ ਕਰੀਏ ਤਾਂ ਡੇਰਿਆਂ 'ਚ ਜਾ ਕੇ ਆਸਰਾ ਭਾਲਣ ਲੱਗ ਪੈਂਦੇ। ਇੱਥੇ ਡੇਰਾ ਤਾਂ ਫਿਰ ਇਹੀ ਹੈ ਜੀ, ਉਹ ਕਹਿੰਦੇ ਵੀ ਨਸ਼ਾ ਲਓ ਤੇ ਨਸ਼ੇ ਨਾਲ ਅਸੀਂ ਆਪਦਾ ਜਿਹੜਾ ਮਾਨਸਿਕ ਤੌਰ ਤੇ ਜਿਹੜੀ ਸਾਡੀ ਤਕਲੀਫ ਹੈ ਉਹਨੂੰ ਅਸੀਂ ਦੂਰ ਕਰ ਸਕਦੇ ਹਾਂ।
ਪਰ ਭੰਮ ਸਾਹਿਬ, ਜਿਹੜੇ ਮਾਨਸਿਕ ਰੋਗੀ ਆ, ਜਿਵੇਂ ਤੁਸੀਂ ਉਦਾਹਰਨਾਂ ਵੀ ਦਿੱਤੀਆਂ, ਪਰ ਵੈਨਕੂਵਰ ਦੇ ਵਿੱਚ ਵੀ ਇੱਕ ਕਾਰ ਹਾਦਸਾ ਹੋਇਆ ਸੀ, ਕਾਰ ਚੜਾਉਣ ਵਾਲਾ ਹਾਦਸਾ, ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਇੱਕ ਲਾਪੂ ਲਾਪੂ ਡੇ ਫੈਸਟੀਵਲ ਮਨਾਉਂਦੇ ਆ ਫਿਲੀਪੀਨੀ ਲੋਕ, ਹੁਣ ਵੈਨਕੂਵਰ ਦੇ ਵਿੱਚ 26 ਅਪ੍ਰੈਲ 2025 ਨੂੰ ਇਹ ਹਾਦਸਾ ਹੋਇਆ ਸੀ।
ਫਿਲੀਪੀਨੀ ਲੋਕ। ਫਿਲੀਪੀਨੀ ਲੋਕ ਮਨਾਉਂਦੇ ਨੇ, ਹਾਂਜੀ। ਜੀ।
ਔਰ ਇਸ ਹਾਦਸੇ ਦੇ ਵਿੱਚ ਇੱਕ ਕਾਰ ਡਰਾਈਵਰ ਨੇ ਕਾਰ ਉੱਥੇ ਫੈਸਟੀਵਲ ਮਨਾ ਰਹੇ ਲੋਕਾਂ ਦੇ ਉੱਤੇ ਚੜ੍ਹਾ ਦਿੱਤੀ, ਜਿਹਦੇ ਵਿੱਚ 11 ਲੋਕਾਂ ਦੀ ਮੌਤ ਹੋ ਗਈ।
ਜੀ।
ਜਿਹਦੇ ਵਿੱਚ 5 ਸਾਲ ਤੋਂ ਲੈ ਕੇ 50 ਸਾਲ ਤੱਕ ਦੇ ਬੱਚੇ ਸ਼ਾਮਿਲ ਸੀ। ਔਰ ਬਾਅਦ ਦੇ ਵਿੱਚ ਉਸ ਬੰਦੇ ਨੂੰ ਅਰੈਸਟ ਵੀ ਕਰ ਲਿਆ ਗਿਆ ਤੇ ਜੋ ਰਿਪੋਰਟਸ ਸਾਹਮਣੇ ਆਈਆਂ, ਉਹਨਾਂ ਨੇ ਕਿਹਾ ਕਿ ਉਹ ਇੱਕ ਮਾਨਸਿਕ ਰੋਗੀ ਸੀ ਔਰ ਪਹਿਲਾਂ ਤੋਂ ਹੀ ਉਸ ਦਾ ਇਲਾਜ ਚੱਲ ਰਿਹਾ ਸੀ।
ਇਸ ਦੇ ਬਾਰੇ ਅਸੀਂ ਉਸ ਟਾਈਮ ਵੀ ਇੱਕ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਸੀ।
ਗੱਲਬਾਤ ਕੀਤੀ ਸੀ।
ਜੀ। ਸੋ ਕਿ ਜੇਕਰ ਉਹ ਮਾਨਸਿਕ ਰੋਗੀ ਸੀ ਤੇ ਉਸ ਦੇ ਕੋਲ ਡਰਾਈਵਿੰਗ ਲਾਇਸੈਂਸ ਵੀ ਮੌਜੂਦ ਸੀ, ਉਹ ਕਿਵੇਂ ਸੀ?
ਉਹ ਕਿਵੇਂ ਸੀ?
ਔਰ ਉਹ ਲਗਾਤਾਰ ਦਵਾਈ ਲੈ ਰਿਹਾ ਸੀ ਔਰ ਡਾਕਟਰ ਕੋਲ ਜਾ ਰਿਹਾ ਸੀ। ਇਹ ਰਿਪੋਰਟਸ ਜਿਹੜੀਆਂ
ਉਸ ਬੰਦੇ ਦੀ ਘੱਟੋ ਘੱਟ ਖਾਸ ਪਹਿਚਾਣ ਚਾਹੀਦੀ ਹੈ ਜਦੋਂ ਇਹੋ ਜਿਹਾ ਸਮਾਗਮ ਚੱਲ ਰਿਹਾ, ਪੁਲਿਸ ਦਾ ਚਾਰੇ ਪਾਸੇ ਘੇਰਾ ਹੁੰਦਾ ਹੈ, ਉਹ ਬੰਦਾ ਕਾਰ ਲੈ ਕੇ ਉਸ ਸਮਾਗਮ ਦੇ ਵਿੱਚ ਐਂਟਰ ਕਿਵੇਂ ਕਰ ਗਿਆ?
ਐਂਟਰ ਕਿਵੇਂ ਕਰ ਗਿਆ?
ਠੀਕ ਹੈ ਨਾ?
ਔਰ ਉਹਦੇ ਕੋਲ ਪਹਿਲੀ ਗੱਲ ਤਾਂ ਜੇਕਰ ਉਹ ਮਾਨਸਿਕ ਰੋਗੀ ਆ, ਉਦੋਂ ਵੀ ਅਸੀਂ ਇਸ ਗੱਲ ਤੇ ਜ਼ੋਰ ਦਿੱਤਾ ਸੀ ਤੇ ਕਿ ਉਸਦੇ ਕੋਲ ਲਾਇਸੈਂਸ ਹੀ ਨਹੀਂ ਹੋਣਾ ਚਾਹੀਦਾ ਫਿਰ।
ਲਾਇਸੈਂਸ ਨਹੀਂ ਹੋਣਾ ਚਾਹੀਦਾ ਸੀ।
ਫਿਰ ਉਹਨੂੰ ਇਸ ਤਰ੍ਹਾਂ ਬਾਹਰ ਛੱਡਣਾ ਤੇ ਬਹੁਤ ਘਾਤਕ ਗੱਲ ਸੀ।
ਸਮਾਗਮ ਦੇ ਵਿੱਚ ਐਂਟਰ ਕਰਨ ਦੀ ਇਜਾਜ਼ਤ ਦੇ ਦੇਣਾ ਜੀ।
ਉਸ ਸਮੇਂ ਉਹਨੂੰ ਹਸਪੀਟਲਾਈਜ਼ ਹੋਣਾ ਚਾਹੀਦਾ ਸੀ, ਜਦ ਕਿ ਉਹ ਬਾਹਰ ਘੁੰਮ ਰਿਹਾ ਸੀ ਔਰ ਲੋਕਾਂ ਨੂੰ ਉਹਨੇ ਨੁਕਸਾਨ ਪਹੁੰਚਾਇਆ ਔਰ ਜਿਹੜੀਆਂ 11 ਜਾਨਾਂ ਗਈਆਂ ਉਹਨਾਂ ਦਾ ਕੀ ਭਰਪਾਈ ਕੌਣ ਕਰ ਸਕੂਗਾ ਫਿਰ?
ਬਿਲਕੁਲ ਜੀ, ਬਿਲਕੁਲ।
ਸੋ ਮਾਨਸਿਕ ਰੋਗੀ ਕਹਿ ਕੇ ਫਿਰ ਇੱਕ ਕ੍ਰਿਮੀਨਲ ਨੂੰ, ਜਦੋਂ ਇੱਕ ਕ੍ਰਾਈਮ ਹੁੰਦਾ ਆ, ਕ੍ਰਿਮੀਨਲ ਕ੍ਰਾਈਮ ਕਰਕੇ ਬਾਅਦ ਵਿੱਚ ਉਹ ਕਹਿ ਦੇਵੇ ਕਿ ਮੈਨੂੰ ਮਾਨਸਿਕ ਰੋਗ ਆ, ਤੇ ਉਹਦੇ ਲਈ ਫਿਰ ਸਹੂਲਤਾਂ ਪ੍ਰੋਵਾਈਡ ਕਰੇ ਸਰਕਾਰ, ਇਹ ਵੀ ਤਾਂ ਜਾਇਜ਼ ਨਹੀਂ ਨਾ।
ਜੀ ਬਿਲਕੁਲ, ਪਹਿਲਾਂ ਹੀ ਅਜਿਹੇ ਲੋਕਾਂ ਨੂੰ ਹਸਪਤਾਲਾਂ ਦੇ ਵਿੱਚ, ਇਹੋ ਜਿਹੇ ਸੁਰੱਖਿਅਤ ਹਸਪਤਾਲਾਂ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਜਿੰਨਾ ਚਿਰ ਉਹਦੀ ਤਸੱਲੀ ਨਹੀਂ ਹੋ ਜਾਂਦੀ ਕਿ ਉਹ ਠੀਕ ਠਾਕ ਹੋ ਗਿਆ ਉਦੋਂ ਹੀ ਉਹਨੂੰ ਸਮਾਜ ਦੇ ਵਿੱਚ।
ਜੀ, ਜੀ,
ਹਾਲਾਂਕਿ ਪਿੱਛੇ ਸਮੇਂ ਦੇ ਵਿੱਚ ਇਹ ਫੈਸਲਾ ਹੋਇਆ ਸੀ ਕਿ ਅਜਿਹੇ ਲੋਕਾਂ ਨੂੰ ਹਸਪਤਾਲਾਂ ਦੇ ਵਿੱਚ ਜਾਂ ਕਹਿ ਲਈਏ ਕਿ ਬੰਦ ਕਮਰਿਆਂ ਦੇ ਵਿੱਚ ਰੱਖਣ ਦੀ ਬਜਾਏ ਕਹਿੰਦੇ ਖੁੱਲੇ ਦੇ ਵਿੱਚ ਉਹਨੂੰ ਰੱਖਿਆ ਜਾਣਾ ਚਾਹੀਦਾ ਹੈ, ਖੁੱਲੇ ਸਮਾਜ ਦੇ ਵਿੱਚ ਰਹਿ ਕੇ ਉਹਦਾ ਇਲਾਜ ਕੀਤਾ ਜਾਵੇ। ਪਰ ਇਹ ਕਹਿ ਦੇਣਾ ਬੜਾ ਸੌਖਾ ਹੈ, ਪਰ ਇਹਦਾ ਜਿਹੜੇ ਨਤੀਜੇ, ਜਿਹੜੇ ਗੰਭੀਰ ਨਤੀਜੇ, ਜਿਹੜੇ ਜਿਵੇਂ ਕਿ ਇਹ ਨਤੀਜਾ ਨਿਕਲਿਆ ਜਾਂ ਤੁਸੀਂ ਜਿਵੇਂ ਲਾਪੂ ਲਾਪੂ ਜਿਹੜਾ ਫੈਸਟੀਵਲ ਦੀ ਗੱਲ ਕੀਤੀ ਹੈ, ਉਹਦੇ ਵਿੱਚ ਜੋ ਵਾਪਰਿਆ, ਹੋਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਈ ਥਾਈਂ ਵਾਪਰੀਆਂ ਜੀ, ਜਦੋਂ ਭੀੜ ਦੇ ਵਿੱਚ ਗੱਡੀ ਚੜਾਈ ਗਈ ਹੈ, ਪਰ ਬਾਅਦ ਚ ਇਹੀ ਕਹਿ ਕੇ ਨਿਕਲ ਜਾਂਦੇ ਆ ਵੀ ਇਹ ਤਾਂ ਮਾਨਸਿਕ ਰੋਗੀ ਸੀਗਾ ਜੀ।
ਜੀ।
ਸੋ ਵਾਕਿਆ ਹੀ ਤੁਹਾਡਾ ਸੰਦਰਭ ਜਿਹੜਾ ਬਹੁਤ ਵਧੀਆ ਹੈ।
ਸੋ ਭੰਮ ਸਾਹਿਬ, ਅਸੀਂ ਮੁੜ ਉਸ ਮੁੱਦੇ ਤੇ ਆਉਨੇ ਆ ਕਿ ਡਾਕਟਰ ਕੇਨ ਨੇ ਕਿਹਾ ਕਿ ਸਾਰੇ ਐਮਰਜੈਂਸੀ ਰੂਮਾਂ ਵਿੱਚ ਮਾਨਸਿਕ ਸਿਹਤ ਸਿਖਲਾਈ ਪ੍ਰਾਪਤ ਵਿਅਕਤੀ ਦੀ ਉਹਨਾਂ ਨੇ ਮੰਗ ਕੀਤੀ ਹੈ, ਔਰ ਇਹਦਾ ਕੀ ਮਹੱਤਵ ਹੈ?
ਸੋ ਜਦੋਂ ਅਸੀਂ ਐਮਰਜੈਂਸੀ ਰੂਮ ਦੇ ਵਿੱਚ ਜਾਂਦੇ ਆ ਜਾਂ ਕੋਈ ਮਾਨਸਿਕ ਰੋਗੀ ਉੱਥੇ ਜਾਂਦਾ ਹੈ, ਜੇ ਉੱਥੇ ਉਹਦੀ ਬਿਮਾਰੀ ਨਾਲ ਸੰਬੰਧਿਤ ਕੋਈ ਮਾਹਰ ਨਾ ਹੋਊਗਾ ਤੇ ਇਹਦਾ ਮਤਲਬ ਹੈ ਵੀ ਉਹਦਾ ਇਲਾਜ ਪ੍ਰੋਪਰ ਨਹੀਂ ਹੋਊਗਾ।
ਜੀ।
ਦੂਸਰਾ ਜਿਹੜਾ ਡਾਕਟਰ ਹੈ, ਕੋਈ ਮੈਡੀਸਨ ਦਾ ਡਾਕਟਰ ਹੈ, ਕੋਈ ਸਰਜਨ ਹੈ ਉੱਥੇ ਮੌਜੂਦ ਹੈ, ਉਹਦਾ ਆਪਦਾ ਇੱਕ ਖੇਤਰ ਹੈ, ਉਹ ਉਸ ਖੇਤਰ ਦੇ ਵਿੱਚ ਹੀ ਕੰਮ ਕਰ ਸਕਦਾ ਹੈ। ਉਹ ਇਹ ਤਾਂ ਹੈ ਨਹੀਂਗਾ ਵੀ ਹਰੇਕ ਜਿਹੜਾ ਡਾਕਟਰ ਹੈ ਹਰੇਕ ਬਿਮਾਰੀ ਦੇ ਬਾਰੇ ਸਮਝ ਸਕੇ ਜਾਂ ਉਹਦਾ ਇਲਾਜ ਉਹਨੂੰ ਦੱਸ ਸਕੇ।
ਜੀ।
ਸੋ ਇਸ ਕਰਕੇ ਡਾਕਟਰ ਕੇਨ ਦਾ ਇਹ ਜਿਹੜਾ ਸੰਦਰਭ ਹੈ ਉਹ ਬਿਲਕੁਲ ਸਹੀ ਹੈ ਕਿ ਐਮਰਜੈਂਸੀ ਰੂਮਾਂ ਦੇ ਵਿੱਚ ਘੱਟੋ ਘੱਟ ਸੋਸ਼ਲ ਵਰਕਰ ਜਿਹੜਾ ਮਾਨਸਿਕ ਸਿਹਤ ਨਾਲ ਸੰਬੰਧਿਤ ਜਿਹੜਾ ਕੰਮ ਕਰਨ ਵਾਲਾ ਬੰਦਾ ਉਹ ਉੱਥੇ ਹੋਵੇ, ਚਾਹੇ ਨਰਸ ਕੋਈ ਇਸ ਤਰ੍ਹਾਂ ਦੀ ਹੋਵੇ ਜਿਹਨੂੰ ਇਸ ਬਿਮਾਰੀ ਬਾਰੇ ਥੋੜਾ ਬਹੁਤੀ ਟ੍ਰੇਨਿੰਗ ਦਿੱਤੀ ਗਈ ਹੋਵੇ, ਜਾਂ ਫਿਰ ਉਹ ਡਾਕਟਰ ਹੋਵੇ, ਮਾਹਰ ਡਾਕਟਰ ਵੀ ਜਿਹੜਾ ਉਹ ਰੱਖਿਆ ਜਾ ਸਕਦਾ, ਜਾਂ ਡਾਕਟਰਾਂ ਨੂੰ ਘੱਟੋ ਘੱਟ ਜਿਹੜੇ ਹੋਰ ਡਾਕਟਰ ਹੈ ਉਹਨਾਂ ਨੂੰ ਜਿਹੜੇ ਜਿਹਨਾਂ ਦੀ ਡਿਊਟੀ ਐਮਰਜੈਂਸੀ 'ਚ ਲੱਗਣੀ ਹੈ ਉਹਨਾਂ ਨੂੰ ਉਹ ਕਹਿੰਦੇ ਵੀ ਇੰਨੀ ਕੁ ਟ੍ਰੇਨਿੰਗ ਜਿਹੜੀ ਹੈ ਜ਼ਰੂਰ ਦਿੱਤੀ ਜਾਣੀ ਚਾਹੀਦੀ ਹੈ।
ਜੀ,
ਸੋ ਉਹਨਾਂ ਦੀ ਮੰਗ ਜਿਹੜੀ ਹੈ ਮਨਦੀਪ ਜੀ, ਇਹ ਬਹੁਤ ਮਹੱਤਵਪੂਰਨ ਹੈ, ਕਿਉਂਕਿ ਐਮਰਜੈਂਸੀ ਰੂਮ ਜਿਹੜਾ ਹੈ ਉਹ ਮਾਨਸਿਕ ਜਿਹੜਾ ਸੰਕਟ ਦੇ ਵਿੱਚ ਫਸੇ ਲੋਕ ਹੈ ਉਹਨਾਂ ਦੀ ਪਹਿਲੀ ਜਦੋਂ ਕਿ ਅਪਾਇੰਟਮੈਂਟ ਹੁੰਦੀ ਹੈ ਉਹ ਉੱਥੇ ਐਮਰਜੈਂਸੀ ਰੂਮ ਦੇ ਵਿੱਚ ਹੀ ਹੁੰਦੀ ਹੈ ਸੋ ਜੇ ਅਸੀਂ ਉਦਾਹਰਨ ਵਜੋਂ ਦੇਖੀਏ ਤਾਂ ਜ਼ਿਆਦਾਤਰ ਐਮਰਜੈਂਸੀ ਡਾਕਟਰਾਂ ਨੂੰ ਜਿਹੜੇ ਹੈ ਗੰਭੀਰ ਮਾਨਸਿਕ ਰੋਗਾਂ ਦਾ ਅਸੈਸਮੈਂਟ ਕਰਨ ਲਈ ਵਿਸ਼ੇਸ਼ ਸਿਖਲਾਈ ਨਹੀਂ ਹੁੰਦੀ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ।
ਜੀ।
ਜੇਕਰ ਐਮਰਜੈਂਸੀ ਦੇ ਵਿੱਚ ਮਾਨਸਿਕ ਸਿਹਤ ਮਾਹਰ ਮੌਜੂਦ ਹੋਵੇ ਤਾਂ ਉਹ ਡੁਆਂਗ ਵਰਗੇ ਮਰੀਜ਼ਾਂ ਨੂੰ ਸਹੀ ਤਰੀਕੇ ਨਾਲ ਉਹ ਮੌਕੇ ਤੇ ਸਮਝ ਸਕਦੇ ਸੀਗੇ ਵੀ ਇਹਨੂੰ ਕੀ ਸੋਚ ਰਿਹਾ ਹੈ ਜਾਂ ਇਹਦੇ ਨਾਲ ਕੀ ਭਵਿੱਖ ਦੇ ਵਿੱਚ ਇਹ ਕਰਨਾ ਕੀ ਚਾਹੁੰਦਾ।
ਜੀ
ਸੋ ਅੰਕੜੇ ਦੱਸਦੇ ਆ ਕਿ ਮਾਹਰਾਂ ਦੀ ਮੌਜੂਦਗੀ ਦੇ ਵਿੱਚ ਜਦੋਂ ਐਮਰਜੈਂਸੀ ਰੂਮਾਂ ਦੇ ਵਿੱਚ ਗਲਤ ਮੁਲਾਂਕਣ ਹੋ ਜਾਂਦਾ ਹੈ ਤੇ ਉਹਦੇ ਨਾਲ 50% ਤੱਕ ਉਹ ਉਹਨਾਂ ਦਾ ਇਲਾਜ ਜਿਹੜਾ ਉਹਦਾ ਅਸਰ ਘਟ ਜਾਂਦਾ ਇੱਕ ਜਿਹੜਾ ਮਤਲਬ ਕਿ ਟ੍ਰੇਨਡ ਡਾਕਟਰ ਹੈ ਜਾਂ ਇੱਕ ਟ੍ਰੇਨਡ ਚਾਹੇ ਉਹ ਨਰਸ ਜਾਂ ਜਿਵੇਂ ਮੈਂ ਦੱਸਿਆ ਕਿ ਸੋਸ਼ਲ ਵਰਕਰ ਵੀ ਹੋ ਸਕਦਾ ਉਹ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਦਾ, ਗੱਲ ਕਰਕੇ ਉਹ ਮਰੀਜ਼ ਦਾ ਜਿਹੜਾ ਉਹਦੀ ਹਿਸਟਰੀ ਹੈ ਉਹ ਹਿਸਟਰੀ ਨੂੰ ਸਮਝਦਾ, ਫਿਰ ਉਹ ਦੇਖਦਾ ਵੀ ਇਹਦੇ ਵਿੱਚ ਲੱਛਣ ਕਿਹੋ ਜਿਹੇ ਹੈ।
ਜੀ। ਜੀ, ਜੀ,
ਸੋ ਡੁਆਂਗ ਦੇ ਮਾਮਲੇ ਦੇ ਵਿੱਚ ਇਹ ਸਭ ਕੁਝ ਨਹੀਂ ਕੀਤਾ ਗਿਆ ਸੋ ਅੰਕੜੇ ਜਿਹੜੇ ਦੱਸਦੇ ਆ ਕਿ ਐਮਰਜੈਂਸੀ ਦੇ ਵਿੱਚ ਮਾਹਰ ਡਾਕਟਰ ਜਿਹੜੇ ਆ ਉਹ ਮਰੀਜ਼ਾਂ ਨੂੰ ਜਲਦੀ ਇਲਾਜ ਪ੍ਰਦਾਨ ਜਿਹੜਾ ਕਰ ਸਕਦੇ ਆ ਜਿਸ ਨਾਲ ਉਹਨਾਂ ਦੇ ਹਸਪਤਾਲ ਵਿੱਚ ਰਹਿਣ ਦੇ ਸਮੇਂ ਵਿੱਚ 30% ਦੀ ਕਮੀ ਆ ਸਕਦੀ ਹੈ ਜੇ ਉਹਨਾਂ ਨੂੰ ਸਹੀ ਇਲਾਜ ਨਹੀਂ ਤਾਂ ਇੱਕ ਤਾਂ ਹੁੰਦਾ ਨਾ ਵੀ ਐਮਰਜੈਂਸੀ ਦੇ ਕਮਰੇ ਦੇ ਵਿੱਚ ਵੀ ਇੱਕ ਬੈੱਡ ਤੇ ਪਿਆ ਬੰਦਾ ਪਿਆ ਰਵੇ, ਠੀਕ ਹੈ ਨਾ ਜੇ ਉੱਥੇ ਕੋਈ ਮਾਹਰ ਹੋਊਗਾ ਤਾਂ ਉਹ ਨਾਲ ਦੀ ਨਾਲ ਸਮਝ ਕੇ ਉਹਨੂੰ ਦਵਾਈ ਦੇ ਕੇ ਉਹਨੂੰ ਜਲਦੀ ਠੀਕ ਕਰਕੇ ਉਹਨੂੰ ਵਾਪਸ ਜਿਹੜਾ ਹੈ ਉਹ ਅਗਲੇ ਵਾਰਡ ਦੇ ਵਿੱਚ ਸ਼ਿਫਟ ਕਰੂਗਾ ਜਾਂ ਉਹਨੂੰ ਘੱਟੋ ਘੱਟ ਰਿਲੀਜ਼ ਕਰ ਦੂਗਾ ਪਰ ਅਜਿਹਾ ਨਹੀਂ ਹੋ ਰਿਹਾ ਜੀ।
ਜੀ। ਜੀ, ਜੀ। ਜੀ।
ਜੀ।
ਸੋ ਭੰਮ ਸਾਹਿਬ, ਪਰਿਵਾਰ ਤੇ ਬਾਲ ਵਿਕਾਸ ਮੰਤਰਾਲੇ ਦੇ ਇਸ ਮਾਮਲੇ ਦੇ ਵਿੱਚ ਕਿਹੜੀ ਭੂਮਿਕਾ ਹੈ ਤੇ ਕੀ ਖਾਮੀਆਂ ਸਾਹਮਣੇ ਆਈਆਂ ਇਸ ਵਕਤ?
ਜੀ ਸੋ ਮਨਦੀਪ ਜੀ, ਇਸ ਮਾਮਲੇ ਦੇ ਵਿੱਚ ਜਿਹੜੀ ਮੰਤਰਾਲੇ ਦੀ ਜੇ ਭੂਮਿਕਾ ਦੀ ਗੱਲ ਕਰੀਏ ਤਾਂ ਬਹੁਤ ਨਿਰਾਸ਼ਾਜਨਕ ਸੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਮੰਤਰਾਲੇ ਨੇ ਪਰਿਵਾਰ ਦੇ ਨਾਲ ਸੰਪਰਕ ਕਰਨ ਲਈ 5 ਦਿਨਾਂ ਦੀ ਜਿਹੜੀ ਵਿੰਡੋ ਉਹਦੀ ਵਰਤੋਂ ਕੀਤੀ, ਯਾਨੀ ਕਿ ਉਹਨੂੰ ਕਹਿਤਾ ਵੀ 5 ਦਿਨਾਂ ਬਾਅਦ ਫਿਰ ਆਈ, 5 ਦਿਨਾਂ ਬਾਅਦ ਫਿਰ ਆਈ, ਹਨਾ, ਇਸ ਤਰ੍ਹਾਂ ਦੀ ਉਹਦੇ ਨਾਲ ਉਹਦਾ ਸਕੇਜੂਲ ਜਿਹੜਾ ਬਣਾਇਆ ਗਿਆ ਜਦੋਂ ਕਿ ਉਹਦੇ ਇਹੋ ਜਿਹੇ ਬੰਦਿਆਂ ਦੇ ਨਾਲ 24 ਘੰਟਿਆਂ ਦੇ ਅੰਦਰ ਅੰਦਰ ਸੰਪਰਕ ਜਿਹੜਾ ਉਹ ਜ਼ਰੂਰੀ ਹੋਣਾ ਚਾਹੀਦਾ, ਕਿਉਂਕਿ ਮਾਨਸਿਕ ਸਥਿਤੀ ਹੈ ਉਹ ਕਦੇ ਵੀ ਬਦਲ ਸਕਦੀ ਹੈ ਠੀਕ ਹੈ ਨਾ, ਉਦੋਂ ਉਹਨੂੰ 5 ਦਿਨ ਉਹਦੇ ਇੰਤਜ਼ਾਰ ਥੋੜਾ ਕੀਤਾ ਜਾ ਸਕਦਾ ਠੀਕ ਹੈ ਨਾ।
ਜੀ। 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 ਬਿਲਕੁਲ। ਜੀ,
ਔਰ ਉਹ ਇਹ ਕਹਿੰਦੇ ਵੀ ਇਹ ਬਹੁਤ ਵੱਡੀ ਜਿਹੜੀ ਘਾਟ ਰਹੀ। ਸੋ ਅੰਕੜੇ ਦੱਸਦੇ ਆ ਕਿ 80% ਮਾਮਲਿਆਂ ਦੇ ਵਿੱਚ ਜਿੱਥੇ ਮੰਤਰਾਲੇ ਨੇ ਸਮੇਂ ਤੇ ਕਾਰਵਾਈ ਨਹੀਂ ਕੀਤੀ, ਉੱਥੇ ਪਰਿਵਾਰਕ ਹਿੰਸਾ ਜਿਸ ਤਰ੍ਹਾਂ ਦੀ ਇਹ ਡੁਆਂਗ ਦੇ ਮਾਮਲੇ ਵਿੱਚ ਪ੍ਰਿੰਸ ਰੂਪਰਟ ਦੇ ਵਿੱਚ ਹੋਈ, ਉਹਦਾ 80% ਖਤਰਾ ਜਿਹੜਾ ਉਹ ਵੱਧ ਜਾਂਦਾ।
ਜੀ,
ਸੋਸ਼ਲ ਵਰਕਰ ਨੇ ਨੇ ਵੀ ਇੱਕ ਬਿਆਨ ਹੋਇਆ, ਉਹਨੇ ਵੀ ਮੰਨਿਆ ਕਿ ਉਹਨਾਂ ਨੇ ਸੰਪਰਕ ਦੇ ਵਿੱਚ ਕੋਈ ਇਹੋ ਜਿਹੀ ਤੇਜ਼ੀ ਨਹੀਂ ਵਿਖਾਈ, ਕਿਉਂਕਿ ਉਹ ਕਹਿੰਦੇ ਵੀ ਸਾਡਾ ਮੰਨਣਾ ਸੀ ਵੀ ਡੁਆਂਗ ਜਿਹੜਾ ਉਹ ਅਜੇ ਹਸਪਤਾਲ 'ਚ ਹੈ, ਇਸ ਲਈ ਤਾਲਮੇਲ ਦੀ ਕੋਈ ਬਹੁਤੀ ਲੋੜ ਨਹੀਂ ਹਨਾ, ਵੀ ਉਹਦੇ ਬਣਾਈ, ਉਹਨਾਂ ਨੇ ਸੁਧਾਰਨ ਲਿਆ ਗੱਲ ਨੂੰ। ਸੋ ਅੰਕੜੇ ਦੱਸਦੇ ਆ ਕਿ BC ਦੇ ਵਿੱਚ ਮਾਨਸਿਕ ਸਿਹਤ ਅਤੇ ਸਮਾਜਿਕ ਸੇਵਾਵਾਂ ਦੇ ਵਿਚਕਾਰ ਜਿਹੜਾ ਤਾਲਮੇਲ ਹੈ ਉਹਦੀ ਕਮੀ ਹੈ, ਜਿਹਦੇ ਕਾਰਨ 60% ਮਰੀਜ਼ ਜਿਹੜੇ ਆ ਇਲਾਜ ਤੋਂ ਬਾਅਦ ਫਿਰ ਦੁਬਾਰਾ ਜਿਹੜੇ ਆ ਉਹ ਬਿਮਾਰ ਹੋ ਜਾਂਦੇ ਆ, ਫਿਰ ਉਹਨਾਂ ਨੂੰ ਖੁਦ ਨੂੰ ਖਤਰਾ ਹੋ ਜਾਂਦਾ ਜਾਂ ਫਿਰ ਸਮਾਜ ਦੇ ਵਿੱਚ ਜਿੱਥੇ ਉਹ ਵਿਚਰ ਰਿਹਾ ਤੇ ਉਹ ਫਿਰ ਉਹਨਾਂ ਨੂੰ ਖੁਦ ਨੂੰ ਖਤਰਾ ਹੋ ਜਾਂਦਾ ਜਾਂ ਫਿਰ ਸਮਾਜ ਦੇ ਵਿੱਚ ਜਿੱਥੇ ਉਹ ਵਿਚਰ ਰਿਹਾ ਉੱਥੇ ਖਤਰੇ ਪੈਦਾ ਕਰਦਾ ਹੈ।
ਜੀ। ਸੋ ਭੰਮ ਸਾਹਿਬ, ਡੁਆਂਗ ਦੇ ਅਪਰਾਧਿਕ ਇਤਿਹਾਸ ਨੇ ਮਾਨਸਿਕ ਸਿਹਤ ਤੇ ਮੁਲਾਂਕਣ ਨੂੰ ਕਿਵੇਂ ਪ੍ਰਭਾਵਿਤ ਕੀਤਾ?
ਜੀ, ਸੋ ਮਨਦੀਪ ਜੀ, ਡੁਆਂਗ ਦਾ ਜਿਹੜਾ ਅਪਰਾਧਿਕ ਹਿਸਟਰੀ ਹੈ ਜਿਹੜੀ, ਉਹ ਇੱਕ ਗੁੰਝਲਦਾਰ ਪਹਿਲੂ ਹੈ।
ਜੀ।
ਪੁਲਿਸ ਨੇ ਡੂੰਗ ਨੂੰ ਗੈਂਗ ਮੈਂਬਰ ਸਮਝ ਲਿਆ, ਨਸ਼ਾ ਤਸਕਰ ਜਿਹੜਾ ਉਹ ਸਮਝ ਕੇ ਉਹਦੇ ਨਾਲ ਕਾਰਵਾਈ ਕੀਤੀ ਜਦੋਂ ਫੜਿਆ ਗਿਆ ਸੀ।
ਜੀ।
ਜਦੋਂ ਉਹਨੂੰ ਛੱਡਿਆ ਜਾਂਦਾ, ਜਦੋਂ ਆਪਾਂ ਸਟਾਰਟ ਤੇ ਗੱਲ ਕੀਤੀ ਸੀ।
ਜੀ।
ਪਰ ਜਦੋਂ ਉਹ ਮਾਨਸਿਕ ਸੰਕਟ ਦੇ ਵਿੱਚ ਸੀ ਤਾਂ ਉਸ ਨੂੰ ਇੱਕ ਬਿਮਾਰ ਵਿਅਕਤੀ ਵਜੋਂ ਦੇਖਿਆ ਜਾਣਾ ਚਾਹੀਦਾ ਸੀ, ਨਾ ਕਿ ਇੱਕ ਅਪਰਾਧੀ ਵੱਲੋਂ। ਚਾਹੇ ਉਹ ਅਪਰਾਧੀ ਸੀ, ਉਹਦੇ ਅਪਰਾਧਿਕ ਪਿਛੋਕੜ ਉਹਦਾ ਸੀਗਾ, ਲੇਕਿਨ ਉਸ ਵਕਤ ਉਹ ਬਿਮਾਰ ਸੀ, ਉਹਨੂੰ ਬਿਮਾਰ ਵਜੋਂ ਹੀ ਟਰੀਟ ਕੀਤਾ ਜਾਣਾ ਚਾਹੀਦਾ ਸੀ, ਨਾ ਕਿ ਇੱਕ ਸਮਗਲਰ ਵਜੋਂ ਜਾਂ ਇੱਕ ਗੈਂਗ ਦੇ ਮੈਂਬਰ ਵਜੋਂ।
ਜੀ, ਜੀ।
ਸਾਡਾ ਜਿਹੜਾ ਆਲਾ ਦੁਆਲਾ ਸਾਡਾ ਸਿਸਟਮ ਜਿਹੜਾ ਉਹ ਇੰਨਾ ਗੁੰਝਲਦਾਰ ਹੁੰਦਾ ਜਾ ਰਿਹਾ ਵੀ ਹਰ ਬੰਦਾ ਹੀ ਮਾਨਸਿਕ ਤੌਰ ਤੇ ਬਿਮਾਰ ਹੈ ਵੈਸੇ ਤਾਂ ਸਹੀ ਮਾਇਨੇ 'ਚ ਦੇਖੀਏ ਤਾਂ। ਸੋ ਮੈਂ ਗੱਲ ਕਰ ਰਿਹਾ ਸੀ ਕਿ ਜਿਹੜਾ ਤੁਸੀਂ ਕਿਹਾ ਸੀ ਵੀ ਉਹਦਾ ਮਾਨਸਿਕ ਸਿਹਤ ਦਾ ਜਿਹੜਾ ਮੁਲਾਂਕਣ ਨੂੰ ਉਹਨੇ ਕਿਵੇਂ ਪ੍ਰਭਾਵਿਤ ਜਿਹੜਾ ਹੋਇਆ ਉਹਦੇ ਇਤਿਹਾਸਕ ਪਿਛੋਕੜ ਨੂੰ ਵੇਖ ਕੇ। ਸੋ ਅੰਕੜੇ ਦੱਸਦੇ ਆ ਕਿ 50% ਤੋਂ ਵੱਧ ਅਪਰਾਧੀ ਜਿਨ੍ਹਾਂ ਦਾ ਮਾਨਸਿਕ ਪਿਛੋਕੜ ਹੋਵੇ, ਉਹਨਾਂ ਨੂੰ ਸਿਹਤ ਪ੍ਰਣਾਲੀ ਦੇ ਵਿੱਚ ਸਹੀ ਇਲਾਜ ਨਹੀਂ ਮਿਲਦਾ ਕਹਿੰਦੇ।
ਜੀ।
ਸਗੋਂ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ।
ਜੀ।
ਸਾਨੂੰ ਇੱਕ ਅਜਿਹਾ ਸਿਸਟਮ ਬਣਾਉਣਾ ਚਾਹੀਦਾ ਹੈ ਜਿੱਥੇ ਪੁਲਿਸ, ਅਦਾਲਤ ਤੇ ਸਿਹਤ ਪ੍ਰਣਾਲੀ ਜਿਹੜੀ ਇਹ ਇੱਕ ਦੂਜੇ ਨਾਲ ਜਾਣਕਾਰੀ ਸਾਂਝੀ ਕਰਨ, ਵੀ ਜੱਜ ਨੂੰ ਵੀ ਦੱਸਿਆ ਜਾਵੇ ਸਜ਼ਾ ਦੇਣ ਤੋਂ ਪਹਿਲਾਂ, ਪੁਲਿਸ ਅਧਿਕਾਰੀ ਜਿਹੜਾ ਜਾਂਚ ਕਰ ਰਿਹਾ ਉਹਨੂੰ ਵੀ ਦੱਸਿਆ ਜਾਵੇ ਵੀ ਇਹਨੂੰ ਆਹ ਸਮੱਸਿਆ ਹੈਗੀ ਹੈ, ਇਹਨੂੰ ਇਸ ਤਰੀਕੇ ਨਾਲ ਟਰੀਟ ਕੀਤਾ ਜਾਣਾ ਚਾਹੀਦਾ ਹੈ ਤਾਂ ਜੋ ਇਹਦੇ ਵਿੱਚ ਸੁਧਾਰ ਆ ਸਕੇ।
ਜੀ।
ਸੋ ਪਰ ਅਜਿਹਾ ਹੋ ਨਹੀਂ ਰਿਹਾ। ਸੋ ਅੰਕੜੇ ਜਿਹੜੇ ਦੱਸਦੇ ਆ ਕਿ ਜਿਨ੍ਹਾਂ ਮਾਮਲਿਆਂ ਦੇ ਵਿੱਚ ਪੁਲਿਸ ਤੇ ਸਿਹਤ ਏਜੰਸੀਆਂ ਦੇ ਵਿਚਕਾਰ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ, ਉੱਥੇ ਜਿਹੜਾ ਦੁਬਾਰਾ ਫਿਰ ਅਪਰਾਧ ਹੋਣ ਦੀ ਜਿਹੜੀ ਦਰ ਹੈ ਉਹ 40% ਤੱਕ ਘਟ ਜਾਂਦੀ ਹੈ।
ਜੀ।
ਜੇਕਰ ਇਹ ਤਜਰਬਾ ਕਿ ਅਸੀਂ ਆਪਣੇ ਸਿਸਟਮ ਦੇ ਵਿੱਚ ਲਾਗੂ ਕਰ ਲੈਂਦੇ ਹਾਂ ਤਾਂ ਫਿਰ ਇਹਦਾ ਮਤਲਬ ਹੈ ਵੀ 40% ਤੱਕ ਅਸੀਂ ਅਪਰਾਧ ਨੂੰ ਘੱਟ ਕਰ ਸਕਦੇ ਹਾਂ, ਬੰਦੇ ਜਿਹੜੇ ਮਾਨਸਿਕ ਰੋਗਾਂ ਦੇ ਸ਼ਿਕਾਰ ਆ ਜਿਹੜੇ ਉਹਨਾਂ ਨੂੰ ਠੀਕ ਕਰ ਸਕਦੇ ਹਾਂ। ਸੋ ਇਹ ਬਹੁਤ ਸੋਚਣ ਵਾਲੀ ਗੱਲ ਹੈ ਸਰਕਾਰਾਂ ਦੇ, ਪਰ ਸਰਕਾਰਾਂ ਦਾ ਵੀ ਧਿਆਨ ਜਿਹੜਾ ਉਹ ਤਾਂ ਉਹਨਾਂ ਦਾ ਤਾਂ ਵੋਟਾਂ ਵਾਲੇ ਪਾਸੇ ਧਿਆਨ ਹੈ ਜੀ।
ਜੀ।
ਉਹ ਇਹਨਾਂ ਛੋਟੀਆਂ ਚੀਜ਼ਾਂ ਨੂੰ ਨਹੀਂ ਦੇਖਦੇ ਤੇ ਸਿਸਟਮ ਕੰਨੀ ਧਿਆਨ ਨਹੀਂ ਦਿੱਤਾ ਜਾ ਰਿਹਾ ਜੀ।
ਜੀ ਬਿਲਕੁਲ ਭੰਮ ਸਾਹਿਬ, ਜਿਵੇਂ ਹੁਣ ਕਿਤੇ ਨਾ ਕਿਤੇ ਪਰਿਵਾਰ ਟੁੱਟਣ ਦੇ ਕਰਕੇ ਸਾਰਾ ਬੋਝ ਇੱਕੋ ਬੰਦੇ ਤੇ ਜਦੋਂ ਪੈ ਜਾਂਦਾ ਆ ਤੇ ਉਹ ਫਿਰ ਸੋਚਾਂ ਦੇ ਵਿੱਚ ਸੋਚਦਾ ਹੈ ਕਿ ਜ਼ਿੰਦਗੀ ਨੂੰ ਚਲਾਉਣਾ ਕਿਵੇਂ ਆ, ਤੇ ਉਹਦੇ ਨਾਲ ਵੀ ਇਹ ਰੋਗ ਜਿਹੜਾ ਆ ਉਹ ਵਾਧੇ ਦੀ ਦਰ ਵੱਲ ਜਾ ਰਿਹਾ ਹੈ।
ਬਿਲਕੁਲ ਜੀ।
ਸੋ ਭੰਮ ਸਾਹਿਬ, ਨਸ਼ਾਖੋਰੀ ਤੇ ਬੇਰੋਜ਼ਗਾਰੀ ਮਾਨਸਿਕ ਸਿਹਤ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ, ਇਸ ਤੇ ਵੀ ਜਰਾ ਕੁ ਚਾਨਣਾ
ਇਹ ਮਨਦੀਪ ਜੀ, ਤੁਹਾਡਾ ਜਿਹੜਾ ਸਵਾਲ ਹੈ ਇਹ ਵਾਕਿਆ ਹੀ, ਕਿਉਂਕਿ ਜਦੋਂ ਬੰਦਾ ਬੇਰੁਜ਼ਗਾਰ ਹੁੰਦਾ ਨਾ, ਜਦੋਂ ਰੋਟੀ ਦਾ ਪ੍ਰਬੰਧ ਨਹੀਂ ਹੁੰਦਾ ਜਾਂ ਉਹਦੇ ਵਿੱਚ ਕਿਤੇ ਨਾ ਕਿਤੇ ਉਹਨੂੰ ਕਮੀ ਦਿਸਦੀ ਹੈ, ਤਾਂ ਫਿਰ ਉਹ ਨਸ਼ਾ ਕਰਦਾ ਤੇ ਇਹ ਜਦੋਂ ਨਸ਼ਾ ਕਰਦਾ ਹੈ ਤਾਂ ਉਹ ਉਹਦੀ ਮਾਨਸਿਕ ਸਿਹਤ ਦਾ ਵਿਗਾੜ ਦਾ ਕਾਰਨ ਬਣਦਾ ਹੈ ਸੋ ਜਿਹੜੀਆਂ ਸਿਹਤ ਸਮੱਸਿਆਵਾਂ ਜਿਹੜੀਆਂ ਇਹ ਮਾਨਸਿਕ ਸਿਹਤ ਨਾਲ ਜੁੜੀਆਂ ਜਿਹੜੀਆਂ, ਇਹ ਇਕੱਲੀਆਂ ਨਹੀਂ ਹੁੰਦੀਆਂ, ਸਗੋਂ ਇੱਕ ਸਮਾਜਿਕ ਤੇ ਆਰਥਿਕ ਜਿਹੜੇ ਕਾਰਨ ਹੈ ਉਹ ਉਹਦੇ ਨਾਲ ਜੁੜੀਆਂ ਹੁੰਦੀਆਂ, ਜਿਹਦੇ ਵਿੱਚ ਨਸ਼ਾ ਤੇ ਬੇਰੁਜ਼ਗਾਰੀ ਸਭ ਤੋਂ ਵੱਧ ਪ੍ਰਭਾਵਸ਼ਾਲੀ ਹੈ।
ਜੀ। ਜੀ।
ਨਸ਼ਾਖੋਰੀ ਜਿਹੜੀ ਹੈ ਮਾਨਸਿਕ ਸਿਹਤ ਨੂੰ ਦੋ ਤਰੀਕਿਆਂ ਨਾਲ ਪ੍ਰਭਾਵਿਤ ਕਰਦੀ ਹੈ। ਇੱਕ ਤਾਂ ਹੈ ਕਿ ਇਹ ਬਹੁਤ ਸਾਰੀਆਂ ਮਾਨਸਿਕ ਬਿਮਾਰੀਆਂ ਜਿਵੇਂ ਡਿਪਰੈਸ਼ਨ ਹੋ ਗਈ, ਚਿੰਤਾ ਹੋ ਗਈ, ਜਿਹਨੂੰ ਐਂਜ਼ਾਈਟੀ ਅਸੀਂ ਕਹਿੰਦੇ ਹਾਂ, ਤੇ ਸਾਈਕੋਸਿਸ ਜਿਹੜੀ ਨੂੰ ਉਹਨੂੰ ਸ਼ੁਰੂ ਕਰ ਸਕਦੀ ਹੈ ਜੀ।
ਜੀ।
ਸੋ ਦੂਜਾ ਹੈਗਾ ਕਿ ਮਾਨਸਿਕ ਤੌਰ ਤੇ ਬਿਮਾਰ ਜਿਹੜੇ ਲੋਕ ਹੈ ਉਹ ਅਕਸਰ ਆਪਦਾ ਜਿਹੜਾ ਦਰਦ ਹੁੰਦਾ ਹੈ ਜਾਂ ਉਹਦੀ ਸੋਚ ਦਾ ਇੱਕ ਨਾ ਬੰਦਾ ਦਬਾਅ 'ਚ ਆ ਜਾਂਦਾ, ਉਹ ਉਸ ਦਬਾਅ 'ਚੋਂ ਨਿਕਲਣ ਵਾਸਤੇ ਫਿਰ ਉਹ ਕੀ ਕਰਦਾ ਵੀ ਨਸ਼ੇ ਦਾ ਸਹਾਰਾ ਲੈਂਦਾ ਵੇਖਿਆ ਨਾ ਤੁਸੀਂ ਵੀ ਯਾਰ ਤੂੰ ਇੰਨਾ ਸੋਚਣ ਦੀ ਲੋੜ ਨਹੀਂ, ਤੂੰ ਆ ਪੈਗ ਲਾ, ਆਰਾਮ ਨਾਲ ਸੌਂ ਜਾ, ਜਾਂ ਤੂੰ ਆਹ ਨਸ਼ਾ ਕਰ ਲੈ, ਤੂੰ ਆਰਾਮ ਨਾਲ ਸੌਂ ਜਾ।
ਜੀ।
ਉਹਦਾ ਕਾਰਨ ਇਹੀ ਹੈ ਕਿ ਫਿਰ ਉਹ ਨਸ਼ੇ ਦੀ ਲਤ ਵੱਧ ਜਾਂਦੀ ਹੈ, ਕਿਉਂਕਿ ਉਹ ਸਮੱਸਿਆ ਦਾ ਹੱਲ ਨਹੀਂ ਕੀਤੀ, ਜਿੰਨਾ ਚਿਰ ਸਮੱਸਿਆ ਹੱਲ ਨਹੀਂ ਹੋਈ ਓਨਾ ਚਿਰ ਤਾਂ ਫਿਰ ਉਹ ਨਸ਼ਾ ਜਿਹੜਾ ਉਹਨੂੰ ਇੱਕ ਵਾਰੀ ਸਿਰਫ ਟਿਕਾ ਸਕਦਾ ਉਹ ਮੁੜ ਕੇ ਬੰਦਾ ਇੰਨਾ ਕੁ ਆਦੀ ਹੋ ਜਾਂਦਾ ਹੈ ਵੀ ਫਿਰ ਉਹ ਲਗਾਤਾਰਤਾ ਜਿਹੜੀ ਹੈ ਉਹ ਹਰੇਕ ਜਿਹੜਾ ਆਪਦੇ ਮਰਜ਼ ਦਾ ਇਲਾਜ ਜਿਹੜਾ ਫਿਰ ਉਹ ਨਸ਼ੇ ਦੇ ਵਿੱਚੋਂ ਲੱਭਦਾ ਸੋ ਮਾਨਸਿਕ ਤੌਰ ਤੇ ਬਿਮਾਰ ਜਿਹੜੇ ਲੋਕਾਂ ਦੇ ਵਿੱਚ ਨਸ਼ਾਖੋਰੀ ਦੀ ਦਰ ਜਿਹੜੀ ਹੈ ਉਹ ਆਮ ਲੋਕਾਂ ਨਾਲੋਂ 3-4 ਗੁਣਾ ਵੱਧ ਹੁੰਦੀ ਹੈ ਬੇਰੁਜ਼ਗਾਰੀ ਕਾਰਨ ਜਿਹੜੀ ਆਰਥਿਕ ਤੰਗੀ ਪੈਦਾ ਹੁੰਦੀ ਹੈ ਉਹ ਪਰਿਵਾਰਕ ਝਗੜਿਆਂ ਦਾ ਵੀ ਕਾਰਨ ਬਣਦੀ ਹੈ ਤੇ ਹੋਰ ਤਣਾਅ ਨੂੰ ਵੀ ਵਧਾਉਂਦੀ ਹੈ।
ਜੀ ਜੀ। ਜੀ। ਜੀ।
ਸੋ ਮਾਨਸਿਕ ਸਿਹਤ ਨੂੰ ਹੋਰ ਉਹ ਖਰਾਬ ਕਰਦੀ ਹੈ। ਅੰਕੜੇ ਦੱਸਦੇ ਆ ਕਿ ਬੇਰੁਜ਼ਗਾਰੀ ਦੀ ਦਰ ਵਿੱਚ ਜੇ 1% ਦਾ ਵੀ ਵਾਧਾ ਹੁੰਦਾ ਨਾ ਜੀ, ਤੇ ਮਾਨਸਿਕ ਸਿਹਤ ਸੰਕਟ ਜਿਹੜਾ ਉਹਦੇ ਮਾਮਲਿਆਂ ਦੇ ਵਿੱਚ 4% ਦਾ ਵਾਧਾ ਹੁੰਦਾ ਹੈ।
ਜੀ,
ਮਤਲਬ ਕਿ ਉਹਦਾ ਅਸਰ ਜਿਹੜਾ ਉਹ 4 ਗੁਣਾ ਵੱਧ ਹੁੰਦਾ ਹੈ ਕਿਉਂਕਿ ਉਹਦੇ ਆਰਥਿਕਤਾ ਨਾਲ, ਉਹਦੇ ਮਾਨਸਿਕ ਸੰਤੁਲਨ ਦੇ ਨਾਲ ਜਾਂ ਉਹਦੀ ਸ਼ਾਂਤੀ ਦੇ ਨਾਲ, ਉਹ ਸਕੂਨ ਦੇ ਨਾਲ ਇਹ ਜੁੜੀ ਹੋਈ ਗੱਲ ਹੁੰਦੀ ਹੈ।
ਜੀ,
ਜਦੋਂ ਬੇਰੁਜ਼ਗਾਰੀ ਹੁੰਦੀ ਹੈ ਤਾਂ ਬੰਦਾ ਸੋਚਣ ਲੱਗ ਪੈਂਦਾ ਹੈ, ਸੋਚਦਾ ਸੋਚਦਾ ਫਿਰ ਉਹ ਕਈ ਪਾਸੇ ਉਹ ਦਿਮਾਗ ਤੇ ਬੋਝ ਪੈਂਦਾ ਹੈ, ਫਿਰ ਉਹ ਨਸ਼ਿਆਂ ਦੇ ਵਿੱਚ ਪੈਂਦਾ ਹੈ। ਸੋ ਸਾਰਾ ਇਹ ਤਾਣਾ ਬਾਣਾ ਹੈ ਜਿਹੜਾ ਪੂਰੇ ਦੇ ਪੂਰਾ ਉਲਝਿਆ ਹੋਇਆ ਜੀ।
ਜੀ। ਪਰ ਕੀ ਸਰਕਾਰ ਮਾਨਸਿਕ ਸਿਹਤ ਤੇ ਮੁੱਦੇ ਤੇ ਕੋਈ ਧਿਆਨ ਨਹੀਂ ਦੇ ਰਹੀ? ਤੇ ਭਵਿੱਖ ਲਈ ਕੀ ਜ਼ਰੂਰੀ ਹੈ?
ਨਹੀਂ ਮਨਦੀਪ ਜੀ, ਇਹ ਕਹਿਣਾ ਤਾਂ ਖੈਰ ਗਲਤ ਹੋਊਗਾ ਕਿ BC ਦੇ ਵਿੱਚ ਕੋਈ ਮਾਨਸਿਕ ਸਿਹਤ ਸਹੂਲਤ ਹੈ ਨਹੀਂ, ਪਰ ਸਰਕਾਰ ਜਿਹੜੀ ਹੈ ਉਹਦੀਆਂ ਨੀਤੀਆਂ ਜਿਹੜੀਆਂ ਉਹ ਹਮੇਸ਼ਾ ਹੀ ਨਾਕਾਫੀ ਰਹੀਆਂ ਜਿੰਨੀ ਲੋੜ ਹੈ ਉਨੇ ਯਤਨ ਨਹੀਂ ਹੋ ਰਹੇ।
ਜੀ।
1970 ਦੇ ਦਹਾਕੇ ਤੋਂ ਜਿਹੜੀ ਨੀਤੀ ਇਹ ਬਣੀ ਸੀ ਕਿ ਮਾਨਸਿਕ ਮਰੀਜ਼ਾਂ ਨੂੰ ਵੱਡੇ ਹਸਪਤਾਲਾਂ ਵਿੱਚ ਬੰਦ ਕਰਨ ਦੀ ਬਜਾਏ ਉਹਨਾਂ ਨੂੰ ਸਮਾਜ ਦੇ ਵਿੱਚ ਰੱਖ ਕੇ ਕਹਿੰਦੇ ਇਲਾਜ ਕੀਤਾ ਜਾਵੇ।
ਜੀ ਜੀ।
ਰਿਵਰਵਿਊ ਨੂੰ ਬੰਦ ਕਰਨਾ ਜਿਹੜਾ ਉਹ ਇਸੇ ਜਿਹੜੀ ਪਾਲਿਸੀ ਦਾ ਹੀ ਹਿੱਸਾ ਸੀ। ਅੰਕੜੇ ਇਹ ਦੱਸਦੇ ਆ ਕਿ ਰਿਵਰਵਿਊ ਦੇ ਬੰਦ ਹੋਣ ਤੋਂ ਬਾਅਦ BC ਦੇ ਵਿੱਚ ਜਿਹੜੀਆਂ ਕਮਿਊਨਿਟੀ ਨਾਲ ਸੰਬੰਧਿਤ ਜਿਹੜੀਆਂ ਸੇਵਾਵਾਂ ਸੀ ਉਹਦੀ ਫੰਡਿੰਗ ਜਿਹੜੀ ਹੈ ਉਹ 50% ਘਟ ਗਈ।
ਜੀ।
ਵੱਡੇ ਜਿਹੜੇ ਮਾਨਸਿਕ ਹਸਪਤਾਲ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਆਉਂਦਾ ਨੈਚੁਰਲੀ, ਤੇ ਸਰਕਾਰਾਂ ਅਕਸਰ ਉਹ ਖਰਚੇ ਵਾਲੇ ਕੰਮ ਤੋਂ ਬਚਣ ਦੀ ਬਜਾਏ ਹੋਰਾਂ ਕੰਮਾਂ ਵਾਲੇ ਪਾਸੇ ਜ਼ਿਆਦਾ ਧਿਆਨ ਦਿੰਦੀਆਂ।
ਜਿੱਥੋਂ ਉਹਨਾਂ ਨੂੰ ਵੋਟਾਂ ਜਿਹੜੀਆਂ ਵੱਧ ਇਕੱਠੀਆਂ ਕਰਨ ਦੀ ਲੋੜ ਹੁੰਦੀ ਹੈ, ਜਿੱਥੋਂ ਪਤਾ ਲੱਗਦਾ ਵੀ ਇੱਥੇ ਵੋਟਾਂ ਵੱਧ ਹੈ, ਇੱਥੇ ਇਹਨਾਂ ਦੀ ਲੋੜ ਹੈ ਜਿਹੜੀ ਇੱਕ ਮਤਲਬ ਕਿ ਪਾਰਕ ਬਣਾਉਣ ਦੀ ਹੈ ਜਾਂ ਇੱਥੇ ਕੁਝ ਹੋਰ ਜਿਹੜੀ ਸਹੂਲਤ ਦੇਣ ਦੀ ਹੈ, ਤਾਂ ਉਹ ਕਹਿੰਦੇ ਵੀ ਇਹ ਤਾਂ ਕਰੋ, ਉਹ ਮਾਨਸਿਕ ਸਿਹਤ ਹਸਪਤਾਲ ਨੂੰ ਛੱਡੋ। ਸੋ ਬੀਸੀ ਸਰਕਾਰ ਨੇ ਭਾਵੇਂ ਕਿ ਇੱਕ ਫੰਡਿੰਗ ਜਿਹੜੀ ਹੈ 1 ਬਿਲੀਅਨ ਡਾਲਰ ਦੀ ਜਿਹੜੀ ਹੈ ਉਹ ਵਾਧਾ ਕਰਨ ਦਾ ਐਲਾਨ ਕੀਤਾ ਹੈ, ਪਰ ਮਾਹਰ ਇਹ ਗੱਲ ਨੂੰ ਮੰਨਦੇ ਆ ਕਿ ਇਹ ਵਾਧਾ ਜਿਹੜਾ ਉਹ ਸਮੱਸਿਆ ਦੇ ਲਿਹਾਜ਼ ਨਾਲ ਬਹੁਤ ਨਿਗੂਣਾ ਹੈ ਤੇ ਇਹ ਕਾਫੀ ਨਹੀਂ ਹੈ।
ਜੀ। ਸੋ ਭੰਮ ਸਾਹਿਬ, ਅੱਜ ਦੀ ਚਰਚਾ ਤੋਂ ਇਹ ਤਾਂ ਸਪਸ਼ਟ ਹੈ ਕਿ ਪ੍ਰਿੰਸ ਰੂਪਰਟ ਦੁਖਾਂਤ ਕੇਵਲ ਇੱਕ ਹਾਦਸਾ ਨਹੀਂ, ਸਗੋਂ ਇੱਕ ਗੰਭੀਰ ਚੇਤਾਵਨੀ ਵੀ ਹੈ। ਸਾਨੂੰ ਇੱਕ ਅਜਿਹੇ ਸਿਸਟਮ ਦੀ ਲੋੜ ਹੈ ਜੋ ਮਰੀਜ਼ਾਂ ਨੂੰ ਪਹਿਲ ਦੇਵੇ, ਜਿੱਥੇ ਮੁਲਾਂਕਣ ਸਹੀ ਹੋਵੇ ਤੇ ਸਰੋਤ ਕਾਫੀ ਹੋਣ। ਡਾਕਟਰ ਕੇਨ ਦੀਆਂ ਸਿਫਾਰਸ਼ਾਂ ਨੂੰ ਅਮਲ ਦੇ ਵਿੱਚ ਲਿਆਉਣਾ ਤੇ ਸਰਕਾਰ ਦੁਆਰਾ ਮਾਨਸਿਕ ਸਿਹਤ ਸੇਵਾਵਾਂ ਵਿੱਚ ਨਿਵੇਸ਼ ਕਰਨਾ ਸਮੇਂ ਦੀ ਮੁੱਖ ਮੰਗ ਹੈ। ਆਓ ਮਿਲ ਕੇ ਇੱਕ ਬਿਹਤਰ ਤੇ ਸੁਰੱਖਿਅਤ ਸਮਾਜ ਬਣਾਈਏ।